ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਮਿੱਤਰੋ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਤੇ ਉਮੀਦ ਕਰਦਾ ਹਾਂ ਸਾਰੇ ਜਾਣੇ ਚੜ੍ਹਦੀ ਕਲਾ ਦੇ ਵਿੱਚ ਤੇ ਘੈਂਟ ਹੋਵੋਗੇ। ਪਰਮਾਤਮਾ ਜੋ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਧਰ ਮਿਲੋ ਗੁਰਸ਼ਾਨਵੀਰ ਸਿੰਘ ਸਾਡੇ ਨੂੰ ਤੇ ਨਾਲੇ ਮਿਲੋ ਬੀਬੀ ਸਿਮਰਨਜੀਤ ਕੌਰ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਕੀ ਮਿੱਤਰੋ, ਇਹ ਤੁਹਾਨੂੰ ਪਤਾ ਹੀ ਹੈ ਵੀ ਜਿਹੜਾ ਇਟਲੀ ਦੇਸ਼ ਹੈ ਨਾ, ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਸੋਹਣਾ ਦੇਸ਼ ਹੈ। ਉਰੇ ਹਰੇਕ ਚੀਜ਼ ਮਿਲ ਜਾਂਦੀ ਆ, ਨਵੀਂ ਤੋਂ ਨਵੀਂ ਤੇ ਪੁਰਾਣੀ ਤੋਂ ਪੁਰਾਣੀ। ਜੇ ਆਪਾਂ ਨਵੀਆਂ ਚੀਜ਼ਾਂ ਦੀ ਗੱਲ ਕਰੀਏ, ਦੁਨੀਆ ਭਰ ਦੇ ਵਿੱਚ ਜਿੰਨਾ ਵੀ ਫੈਸ਼ਨ ਚੱਲਦਾ ਹੈ ਉਹ ਸਾਰਾ ਇਟਲੀ ਤੋਂ ਹੀ ਚੱਲਦਾ ਹੈ। ਵੱਡੀਆਂ ਵੱਡੀਆਂ ਗੱਡੀਆਂ ਦੇ ਨਾਮ ਜਿਹੜੇ ਉਹ ਇਟਲੀ ਦੇ ਹੀ ਆਏ ਆ ਤੇ ਵੱਡੇ ਵੱਡੇ ਬ੍ਰਾਂਡ, ਵੱਡੀ ਵੱਡੀ ਚੀਜ਼ਾਂ ਸਾਰੀਆਂ ਇਟਲੀ ਵਿੱਚ ਆ। ਤੇ ਵੱਡੇ ਵੱਡੇ ਸੈਲੀਬ੍ਰਿਟੀ ਜਦੋਂ ਵਿਆਹ ਕਰਨ ਵਾਸਤੇ ਆਉਂਦੇ ਆ, ਉਹ ਵੀ ਇਟਲੀ ਧਰਤੀ ਤੇ ਹੀ ਆਉਂਦੇ ਆ। ਤੇ ਜੇ ਪੁਰਾਣੀ ਚੀਜ਼ਾਂ ਦੀ ਗੱਲ ਕਰੀਏ ਤਾਂ ਰੋਮ ਤੋਂ ਪੁਰਾਣਾ ਕੋਈ ਮਿੱਤਰੋ ਸ਼ਹਿਰ ਨਹੀਂ ਹੈਗਾ ਦੁਨੀਆ ਦੇ ਵਿੱਚ। ਸਭ ਤੋਂ ਪੁਰਾਣਾ ਸ਼ਹਿਰ ਰੋਮ ਹੈ। ਤੇ ਨਾਲੇ ਇਹ ਦੇਸ਼ ਦੇ ਵਿੱਚ ਝੀਲਾਂ ਬਹੁਤ ਹੈ, ਪਹਾੜ ਬਹੁਤ ਹੈ, ਮਤਲਬ ਵੀ ਹਰੇਕ ਚੀਜ਼ ਕੁਦਰਤ ਦੀ ਇਸ ਦੇਸ਼ ਨੇ ਸਾਂਭੀ ਹੋਈ ਆ। ਇਹ ਦੇਸ਼ ਦੇ ਹਿੱਸੇ ਬੜਾ ਕੁਝ ਦਿੱਤਾ ਰੱਬ ਨੇ। ਤੇ ਰਹਿੰਦਾ ਖੁੰਦਾ ਸਾਡਾ ਚੋਖਲਾਰ ਦਾ, ਤੇ ਅਸੀਂ ਚੁਗਣ ਵਾਸਤੇ ਦੇਸ਼ ਦੇ ਵਿੱਚ ਆ ਗਏ। ਤੇ ਬਾਕੀ ਮਿੱਤਰੋ, ਅੱਜ ਆਪਾਂ ਤੁਹਾਨੂੰ ਘੁਮਾਉਣ ਵਾਸਤੇ ਲੈ ਕੇ ਆਏ ਆ ਇੱਕ ਲਾਗੋ।
ਹਾਂਜੀ।
ਲਾਗੋ ਕਹਿ ਦਿੰਦੇ ਇੱਕ ਲੇਕ ਨੂੰ, ਇਟਲੀ ਲੈਂਗੁਏਜ ਵਿੱਚ ਲਾਗੋ ਕਹਿ ਦਿੰਦੇ ਆ, ਲਾਗੋ ਦੀ ਬਰਾਚਾਨੋ। ਤੇ ਆਪਣੇ ਸ਼ਹਿਰ ਦੇ ਬਿਲਕੁਲ ਨੇੜੇ ਹੀ ਹੈ ਇਹ, ਪਰ ਸੋਹਣੀ ਬਹੁਤ ਜ਼ਿਆਦਾ ਹੈ। ਤੇ ਜੇ ਮੌਸਮ ਬਹੁਤ ਸੋਹਣਾ ਸੀਗਾ ਤੇ ਗੁਰਸ਼ਾਨ ਵੀਰ ਨੂੰ ਛੁੱਟੀ ਸੀ ਆਪਣੇ ਨੂੰ, ਤੇ ਮੈਂ ਕਿਹਾ ਚਲੋ ਨਾਲੇ ਆਪਾਂ ਘੁੰਮ ਕੇ ਆਉਂਦੇ ਆ ਤੇ ਨਾਲੇ ਗੁਰਸ਼ਾਨ ਵੀਰ ਨੂੰ ਘੁਮਾਉਂਦੇ ਆ ਤੇ ਨਾਲੇ ਆਪਣੇ ਭੈਣ ਭਰਾਵਾਂ ਨੂੰ ਦਰਸ਼ਨ ਮੇਲੇ ਕਰਾਉਂਦੇ ਆ ਇਹ ਸ਼ਹਿਰ ਦੇ, ਇਹ ਲੇਕ ਦੇ। ਇਹ ਲੇਕ ਦੇ ਨਾਲ ਇੱਕ ਛੋਟਾ ਜਿਹਾ ਮਿੱਤਰੋ ਸ਼ਹਿਰ ਹੀ ਵਸਦਾ ਹੈ, ਬਹੁਤ ਪੁਰਾਣਾ ਸ਼ਹਿਰ ਹੈ। ਆਪਾਂ ਤੁਹਾਨੂੰ ਉਹ ਵੀ ਸਾਰਾ ਘੁਮਾ ਕੇ ਦਿਖਾਵਾਂਗੇ ਵਿੱਚੋਂ। ਸਾਰਾ ਉੱਚਾ ਨੀਵਾਂ ਪਹਾੜ ਦੇ ਉੱਤੇ ਵਸਿਆ ਹੋਇਆ ਸ਼ਹਿਰ ਹੈ। ਤੇ ਬਾਕੀ ਤੁਸੀਂ ਆਨੰਦ ਮਾਣੋ ਸਾਰੇ ਵਲੌਗ ਦਾ, ਤੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਦਿਓ ਇੱਕ ਵਾਰੀ। ਬੱਤਖਾਂ ਦੇਖੋ ਮਿੱਤਰੋ ਕਿੱਦਾਂ ਸੁੱਤੀਆਂ ਪਈਆਂ। ਇਹ ਵੀ ਇਹ ਲੇਕ ਦੇ ਕੰਢੇ ਸੂਰਜ ਦਾ ਪੂਰਾ ਆਨੰਦ ਮਾਣਦੇ ਖਾ ਪੀ ਕੇ ਆਪਣਾ। ਦੇਖੋ ਇੱਧਰ ਤੇ ਇੱਧਰ ਬਾਰ, ਰੈਸਟੋਰੈਂਟ, ਪੀਜ਼ਰੀਏ, ਆਹ ਸ਼ਹਿਰ ਦੇ ਵੀ ਸਾਰਾ ਕੁਝ ਹੈਗਾ ਹੈ। ਗੁਰਸ਼ਾਨ ਵੀਰ ਨੇ ਮੇਰੇ ਨੇ ਕੀ ਖਾਣਾ ਅੱਜ?
ਅੱਜ ਤਾਂ ਖਾ ਕੇ ਆਏ ਆ, ਰੋਟੀ ਖਾ ਕੇ ਆਏ ਆ।
ਰੋਟੀ ਤਾਂ ਘਰੇ ਖਾਇਆ ਹੈ ਹਨਾ, ਘੁੱਟ ਚਾਹ ਦਾ ਪੀ ਲਾਂਗੇ ਜਾਂ ਆਈਸਕ੍ਰੀਮ ਖਾ ਲਾਂਗੇ, ਕੁਛ ਨਾ ਕੁਛ ਖਾ ਲਈ ਪੁੱਤ ਹਨਾ।
ਕੋਈ ਠੰਡਾ ਖਾਣ ਨੂੰ ਜੀ ਕਰ ਰਿਹਾ ਖਾਣ ਨੂੰ।
ਠੰਡਾ ਮਤਲਬ ਲਿਮਕਾ ਕੋਲਾ
ਹਾਂ, ਉੱਦਾਂ ਦਾ ਉੱਦਾਂ ਦਾ।
ਉੱਦਾਂ ਨਾ। ਦੇਖੋ ਮਿੱਤਰੋ ਬਾਹਰ ਲੋਕ ਕਿੱਦਾਂ ਬੈਠੇ ਆਨੰਦ ਮਾਣਦੇ ਨੇ ਧੁੱਪ ਦੇ ਵਿੱਚ। ਨਾਲੇ ਇੱਧਰਲੇ ਪਾਸੇ ਲੇਕ ਹੈ ਤੇ ਇੱਧਰਲੇ ਪਾਸੇ ਰੈਸਟੋਰੈਂਟ, ਤੇ ਨਾਲੇ ਆਨੰਦ ਮਾਣਦੇ ਬੈਠ ਕੇ ਹਨਾ। ਸ਼ਾਨ ਸਿੰਘ, ਅਸੀਂ ਵੀ ਆਨੰਦ ਮਾਣਨ ਵਾਸਤੇ ਅੱਜ ਆਏ ਹਾਂ ਹਨਾ।
ਹਾਂਜੀ।
ਤੇ ਆਹ ਵਾਲਾ ਸ਼ਹਿਰ ਹੈ ਜੀ ਆਪਾਂ ਗੱਲ ਕੀਤੀ ਹੈ ਨਾ, ਇਹ ਆਪਾਂ ਤੁਹਾਨੂੰ ਪਹਿਲਾਂ ਆਹ ਵਾਲਾ ਪਾਸਾ ਘੁਮਾ ਕੇ ਘੁੰਮ ਕੇ ਤੇ ਫਿਰ ਆਪਾਂ ਚੱਲਾਂਗੇ ਸ਼ਹਿਰ ਦੇ ਵਿੱਚ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ। ਸਾਰਾ ਪੁਰਾਣਾ ਸ਼ਹਿਰ ਸੀਗਾ। ਆਹ ਛੋਟਾ ਜਿਹਾ ਪਿਆਸਾ ਬਣਿਆ ਵਾ ਇੱਥੇ, ਕਿੰਨਾ ਸੋਹਣਾ ਬਣਿਆ ਵਾ ਨਾ। ਇੱਥੋਂ ਹਵਾ ਕਿੰਨੀ ਠੰਡੀ ਸੀ ਹੁੰਦੀ ਹੈ ਨਾ।
ਤਾਂ ਹੀ ਤਾਂ ਅਸੀਂ ਕੋਟ ਪਾ ਕੇ ਆਏ ਆ ਜੀ। ਸਾਨੂੰ
ਹਮ ਨਹੀਂ ਪਾ ਕੇ ਆਏ ਕੋਟ ਮਿੱਤਰੋ, ਕਿਉਂਕਿ ਕਹਿੰਦੇ ਖਾਧੀਆਂ ਖੁਰਾਕਾਂ ਇੱਥੇ ਕੰਮ ਆਉਣੀਆਂ, ਠੰਡ ਤੋਂ ਬਚਾਉਣੀ ਹੈ ਤੇ ਗਰਮੀ ਤੋਂ ਵੀ ਬਚਾਉਣੀ ਹੈ ਹਨਾ।
ਮੈਨੂੰ ਤਾਂ ਧੱਕੇ ਨਾਲ ਪਵਾਇਆ ਗਿਆ ਕੋਟ
ਨਹੀਂ ਜੀ, ਹਵਾ ਠੰਡੀ ਹੈ।
ਹੈ
ਇਹ, ਮੈਂ ਧੱਕੇ ਨਾਲ ਕੋਟ ਪਵਾਇਆ ਗਿਆ।
ਇਹ ਵੀ ਨਹੀਂ ਸੀ ਪਾਉਂਦਾ।
ਗੁਰਸ਼ਾਨ ਨਹੀਂ ਸੀ ਕੋਟ ਪਾਉਣਾ ਮੰਗਦਾ ਹੈਗਾ।
ਜਿਵੇਂ ਧੱਕੇ ਨਾਲ ਪਵਾਇਆ। ਹਵਾ ਠੰਡੀ ਹੈ ਜੀ, ਹੈ ਨਾ ਕੁਛ ਵੀ ਠੰਡੀ ਹੈ ਨਾ ਹਵਾ।
ਬਹੁਤ ਠੰਡੀ ਹੈ, ਵਧੀਆ।
ਠੰਡੀ ਨਹੀਂ, ਸ਼ੀਤ ਹਵਾ ਹੈ, ਕਿਉਂਕਿ ਮਿੱਠੀ ਹਵਾ ਹੈ।
ਮਿੱਠੀ ਹੈ।
ਤੇ ਬਾਕੀ ਮਿੱਤਰੋ ਮਿੱਠੀ ਤੇ ਮੇਰੇ ਗੱਲ ਯਾਦ ਆ ਗਈ, ਤੁਹਾਨੂੰ ਪਤਾ ਵੀ ਜਿਹੜਾ ਇਹ ਵਾਲਾ ਪਾਣੀ, ਲੇਕ ਦਾ ਪਾਣੀ ਹਮੇਸ਼ਾ ਮਿੱਠਾ ਹੁੰਦਾ ਤੇ ਸਮੁੰਦਰ ਦਾ ਪਾਣੀ ਖਾਰਾ ਹੁੰਦਾ।
ਇਹ ਦੁਨੀਆ ਦੇ ਵਿੱਚ 2.8% ਹੈ ਦੁਨੀਆ ਦੇ ਵਿੱਚ।
ਦੁਨੀਆ ਦੇ ਵਿੱਚ 2.8% ਪਾਣੀ ਮਿੱਠਾ ਹੈ। ਉਧਰ ਵਿਚਾਰੀ ਉਹ ਦੇਖੋ ਟਟੀਰੀ ਬੈਠੀ, ਇਹ ਵੀ ਨਹੀਂ ਕੋਟ ਪਾ ਕੇ, ਦੇਖੀ ਕੁੰਗੜੀ ਬੈਠੀ ਹੈ ਨਾ। ਲਓ ਵੀ ਤੁਹਾਨੂੰ ਆਹ ਹੁਣ ਇੱਥੋਂ ਦਿਖਾਉਂਦੇ ਆਪਾਂ, ਦੇਖੋ ਕਿੰਨਾ ਵਧੀਆ ਬਣਿਆ ਹੋਇਆ ਇੱਧਰ ਇਹ। ਇੱਥੋਂ ਤੁਰ ਕੇ ਜਾਣ ਨੂੰ ਐਨ ਲੇਕ ਦੇ ਮਤਲਬ ਵੀ ਕਾਫੀ ਹੱਦ ਤੱਕ ਵਿੱਚ ਬੰਦਾ ਚਲੇ ਜਾਂਦਾ ਹੈ। ਅੱਗੇ ਜੇ ਗਰਮੀਆਂ ਦੇ ਵੀ ਤਾਂ ਕਾਫੀ ਜ਼ਿਆਦਾ ਇਹਨੂੰ ਸ਼ਿੰਗਾਰ ਕੇ ਰੱਖਣਗੇ, ਆਲੇ ਦੁਆਲੇ ਬੜਾ ਫੁੱਲ ਫੁੱਲ ਲੱਗੇ ਹੁੰਦੇ ਆ। ਪਰ ਹਵਾ ਮਿੱਤਰੋ ਬਹੁਤ ਠੰਡੀ ਆਉਂਦੀ ਆ, ਸੱਚੀ ਗੱਲ ਹੈ ਇਹ। ਲੇਕ ਦਾ ਦੇਖੋ ਪਾਣੀ ਕਿੰਨਾ ਸੋਹਣਾ ਹੈ। ਇੱਧਰ ਮੂੰਹ ਕਰੋ, ਇੱਧਰ ਲੇਕ ਇਹਨੂੰ ਕੈਮਰੇ ਕੀ ਦੇਖੀ ਜਾਂਦੇ ਹੋ। ਐਸ਼ਾਨ ਸਿੰਘ ਦੇਖੋ ਪਾਣੀ ਕਿੰਨਾ ਵਧੀਆ, ਹਰੇ ਰੰਗ ਦਾ ਪਾਣੀ ਹੈ ਨਾ।
ਇਹ ਉਹ ਪਹਾੜਾਂ ਵਿੱਚ ਤੋਂ ਆਉਂਦਾ ਜੀ ਮੀਂਹ ਦਾ।
ਹਾਂਜੀ ਹਾਂ, ਇਹ ਨਾ ਇਹਨੂੰ ਦੋ ਤਿੰਨ ਪਿੰਡ ਲਾਈ ਜਾਂਦੇ, ਇੱਕ ਤਾਂ ਆਹ ਵਾਲਾ ਪਿੰਡ ਲੱਗਦਾ ਬਰਚਾਨੋ ਹਨਾ, ਇਹ ਲਾਗੂ ਦੀ ਬਰਚਾਨੋ ਵੱਜ ਜਾਂਦੀ ਆ।
ਹਾਂਜੀ।
ਤੇ ਦੇਖੋ ਉਧਰ ਮਿੱਤਰੋ ਪਰਲੇ ਪਾਸੇ ਇੱਕ ਉਹ ਪਿੰਡ ਲੱਗ ਜਾਂਦਾ ਨਾਲ ਪਰਲੇ ਪਾਸੇ ਨੂੰ, ਕਾਫੀ ਦੂਰ ਆ, ਦੇਖਣ 'ਚ ਲੱਗਦਾ ਨੇੜੇ ਪਰ ਕਾਫੀ ਦੂਰ ਹੈ।
ਕਾਫੀ ਦੂਰ ਆ ਉਹ।
ਮਤਲਬ ਵੀ ਲਾਗੇ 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 ਨਾ ਹੈਗੇ ਆ ਚਾਰ ਪੰਜ ਪਿੰਡ ਜਿਹੜੇ ਮਸ਼ਹੂਰ ਹੈ। ਮਤਲਬ ਉਹਨਾਂ ਦੇ ਕੰਢੇ ਇਦਾਂ ਹੀ ਰੌਣਕ ਮੇਲਾ ਹੁੰਦਾ ਹੈ, ਬਾਰਾਂ, ਰੈਸਟੋਰੈਂਟ ਸਾਰਾ ਕੁਝ ਇਦਾਂ ਹੀ ਬਣਿਆ ਹੁੰਦਾ ਹੈ। ਤੇ ਲੋਕ ਗਰਮੀ 'ਚ ਕਾਫੀ ਜ਼ਿਆਦਾ ਘੁੰਮਣ ਵਾਸਤੇ ਆਉਂਦੇ ਆ। ਚਲੋ ਹੁਣ ਤਾਂ ਹਾਲੇ ਥੋੜਾ ਸਿਆਲ ਖਤਮ ਹੋਣ ਦੀ ਗੱਲਬਾਤ ਹੈ, ਤਾਂ ਕਰਕੇ ਥੋੜੇ ਘੱਟ ਆਏ ਆ। ਤੇ ਪਰ ਵੈਸੇ ਗਰਮੀਆਂ ਦੇ ਵਿੱਚ ਜਿਹੜਾ ਮਾਹੌਲ ਹੁੰਦਾ ਹੈ ਉਹ ਬਿਲਕੁਲ ਡਿਫਰੈਂਟ ਹੁੰਦਾ ਹੈ, ਬਹੁਤ ਮਤਲਬ ਵੱਖਰਾ ਮਾਹੌਲ ਹੁੰਦਾ ਗਰਮੀਆਂ ਦੇ ਵਿੱਚ।
ਉਹ ਤਾਂ ਮਾਰਿਆ ਹੋਇਆ ਹੀ ਹੁੰਦਾ ਜੀ, ਜਿਵੇਂ ਮਾਰਿਆ ਤੇ ਹੁੰਦਾ ਉਦਾਂ ਹੀ ਐਵੇਂ।
ਹਾਂ, ਉੱਦਾਂ ਹੀ ਹੁੰਦਾ। ਤੇ ਲੋਕ ਜਿਹੜੇ ਸਮੁੰਦਰ ਕੰਢੇ ਜਾ ਕੇ ਨਹਾਉਣਾ ਪਸੰਦ ਨਹੀਂ ਕਰਦੇ, ਮਤਲਬ ਜਿਹੜਾ ਖਾਰਾ ਪਾਣੀ ਤੋਂ ਅਲਰਜੀ ਹੁੰਦੀ ਹੈ, ਕਿਸੇ ਨੂੰ ਕੁਝ ਹੁੰਦਾ ਨਾ, ਉਹ ਫਿਰ ਇਸ ਪਾਣੀ ਦੇ ਵਿੱਚ ਆ ਕੇ ਮਿੱਤਰੋ ਨਹਾ ਲੈਂਦੇ ਆ।
ਹਾਂਜੀ।
ਤੇ ਉਹ ਦੇਖੋ ਸਾਈਡ ਤੇ ਬੋਟਾਂ ਵੀ ਲੱਗੀਆਂ ਹੋਈਆਂ ਤੇ ਸਪਿਆਜਾ ਬਣਿਆ ਹੋਇਆ, ਮਤਲਬ ਬੀਚ ਬਣੀ ਹੋਈ, ਉੱਥੇ ਲੋਕ ਧੁੱਪ ਧੱਪ ਸੇਕਦੇ ਆ। ਤੇ ਗਰਮੀ ਦੇ ਵਿੱਚ ਤਾਂ ਉਹ ਵੀ ਚੱਲਦਾ ਹੁੰਦਾ ਹੈ, ਕਰੋਸ਼ੀਆ ਕਹਿ ਦਿੰਦੇ ਆ, ਜਿਹੜਾ ਇੱਕ ਸ਼ਿਪ ਹੁੰਦਾ ਨਾ ਜਿਹਦੇ ਵਿੱਚ ਬੰਦੇ ਨੇ ਬੈਠ ਕੇ ਘੁੰਮਣਾ ਹੋਵੇ, ਸਾਰੇ ਪਿੰਡ ਘੁਮਾ ਦਿੰਦਾ, ਮਤਲਬ ਇੱਥੇ ਵੀ ਤੇ ਉਹ ਸਾਰੇ ਪਿੰਡਾਂ ਦੇ ਦਰਸ਼ਨ ਮੇਲੇ
ਹਾਂਜੀ।
ਦਾ ਕੁਰਸ਼ਹਿਰਾ ਨਾਵੇ ਦਾ ਕੁਰਸ਼ਹਿਰਾ।
ਹੈ। ਨਾਵੇ ਦਾ ਕਰੁਸ਼ੇਰਾ, ਉਹ ਸਾਰੇ ਪਿੰਡ ਘੁਮਾ ਦਿੰਦਾ ਇੱਧਰੋਂ ਘੁੰਮਣ ਵਾਸਤੇ ਹਨਾ।
ਜੀ ਸ਼ਾਮ ਨੂੰ ਚੱਲਦਾ ਜੀ ਸ਼ਾਇਦ, ਹਨਾ?
ਉਹ ਦੋ ਟਾਈਮ ਚੱਲਦਾ, ਪਤਾ ਨਹੀਂ ਟਾਈਮ ਹਰੇਕ ਸਾਲ ਵੱਖਰਾ ਵੱਖਰਾ ਹੁੰਦਾ ਉਹਦਾ ਗਰਮੀ ਦੇ ਵਿੱਚ।
ਅੱਛਾ ਜੀ। ਅੱਛਾ ਜੀ, ਗਰਮੀ ਚ।
ਹਾਂ, ਤੇ ਬਾਕੀ ਆਹ ਦੇਖੋ ਮਿੱਤਰੋ ਇੱਧਰੋਂ ਬੱਲੀਆਂ ਬੰਨ੍ਹ ਕੇ ਰੋਕਿਆ ਵਾ ਨਾ, ਨਾਲ ਸੰਗਲ ਜਿੰਦਾ ਲਾਇਆ ਵਾ ਇਹਨੂੰ। ਬਾਹਲੀ ਘੈਂਟ ਗੱਲਬਾਤ ਹੈ, ਬਾਹਲਾ ਸੋਹਣਾ ਯਾਰ, ਸੱਚੀ ਗੱਲ ਹੈ।
ਆ ਜਿੰਦੇ ਵਾਲਾ ਹਿਸਾਬ ਕਿਤਾਬ ਹਰ ਰੂਮ ਚ ਹਰ ਪਾਸੇ ਹੀ ਹੈ ਨਾ।
ਇਹ ਨਾ ਜਿੰਦੇ ਦੀ ਇੱਕ ਮਿੱਥ ਜੁੜੀ ਹੋਈ ਪੁੱਤ।
ਹਾਂ, ਵੀ ਕੁਝ ਬੰਦ ਹੀ ਹੈ ਤਾਂ ਪੂਰੀ ਹੋ ਜਾਂਦੀ।
ਹਾਂ, ਕਹਿੰਦੇ ਕੋਈ ਮਰਜ਼ੀ ਸੁੱਖ ਸੁੱਖ ਕੇ ਨਾ ਜਿੰਦਾ ਲਾ ਕੇ ਆਪਾਂ ਚਾਬੀ ਪਾਣੀ ਵਿੱਚ ਗੇਰ ਦਿੰਦੇ ਆ। ਇੱਕ ਰੋਮ ਦੇ ਵਿੱਚ ਦੇਖਿਆ ਨਹੀਂ ਉੱਥੇ ਲਗਭਗ ਕਾਫੀ ਜਗ੍ਹਾ ਦੇ ਉੱਪਰ ਹੈ ਵੀ ਉਹਦੀ ਬੰਦੇ ਦੀ ਮਨੋਕਾਮਨਾ ਪੂਰੀ ਹੋ ਜਾਂਦੀ ਆ।
ਹਾਂ। ਹਾਂ।
ਕਿਉਂਕਿ ਇਹ ਲੋਕ ਨਾ ਮਿੱਤਰੋ ਕਿਤੇ ਨਾ ਕਿਤੇ ਅੰਧ ਵਿਸ਼ਵਾਸਾਂ ਦੇ ਵਿੱਚ ਘਿਰੇ ਹੋਏ ਆ। ਜੇ ਤੁਸੀਂ ਨਾ ਰੋਮ ਸੈਂਟਰ ਵੱਲ ਜਾ ਕੇ ਦੇਖੋਗੇ, ਉੱਥੇ ਕਾਫੀ ਬੀਬੀਆਂ ਬੈਠੀਆਂ ਹੋਣੀਆਂ, ਇੱਕ ਏਦਾਂ ਇੱਕ ਦੋ ਪਿਆਸਾ ਜਿਹਾ ਹੁੰਦਾ ਹੈ ਤੇ ਉੱਥੇ ਤਾਸ਼ ਲੈ ਕੇ ਬੈਠੇ ਹੋਣੇ, ਕਿਸੇ ਨੇ ਆਪਣਾ ਭਵਿੱਖ ਦੇਖਣਾ ਹੈ, ਕਿਸੇ ਨਾਲ ਮਤਲਬ ਵੀ ਇਦਾਂ ਗੱਲਾਂ ਬਾਤਾਂ, ਕਾਲਾ ਟੂਣਾ ਜਾਦੂ ਮਾਦੂ ਇਹ ਲੋਕ ਹਲੇ ਵੀ ਕਰਦੇ ਆ। ਮਤਲਬ ਇੰਨੇ ਐਡਵਾਂਸ ਹੋਣ ਦੇ ਬਾਵਜੂਦ ਵੀ ਇਹ ਲੋਕਾਂ ਦੇ ਵਿੱਚ ਇਹ ਚੀਜ਼ ਹਲੇ ਤੱਕ ਨਿਕਲੀ ਨਹੀਂ ਹੈਗੀ, ਘਰ ਕਰ ਗਈ ਆ। ਲਾਗੋ ਦੇ ਸਾਈਡ ਤੇ ਲੱਗਿਆ ਵਾ ਟਾਈਮ ਪੀਸ ਮਿੱਤਰੋ, ਇਦਾਂ ਯਾਦ ਕਰਾਉਂਦਾ ਜਿੱਦਾਂ ਆਪਾਂ ਇੰਗਲੈਂਡ ਨਹੀਂ ਪਹੁੰਚ ਗਏ ਹੁੰਦੇ।
ਬੰਗਲਾ ਮਿੱਤਰੋ, ਬੰਗਲਾ ਦੇਖੋ, ਬੰਗਲਾ ਬੈਠਾ। ਇਹ ਵੀ ਕਿਸੇ ਆਪਣੀ ਤਾੜ 'ਚ ਬੈਠਾ ਵੀ ਕਦੋਂ ਇਹਨੂੰ ਡੱਡੀ ਭੁਣਕੀ ਮਿਲੇ ਤੇ ਚੱਕ। ਡਿੱਡੀ ਤੈਨੂੰ ਕਿਆ ਮਿਲੀ, ਮੱਛੀ ਮਿਲੂਗੀ, ਕੋਈ ਮਿਲੂਗੀ ਨਾ।
ਇਹ ਡੱਡੀਆਂ ਨਹੀਂ ਉਰੇ ਹੈਗੀਆਂ, ਡੱਡੂ ਨਹੀਂ ਹੈਗੇ ਜੀ ਉਰੇ।
ਡੱਡੂ ਹੈਗੇ ਆ।
ਮੈਂ ਦੇਖਿਆ ਤਾਂ ਕਦੇ ਹੈ ਨਹੀਂ ਜੀ।
ਐ ਹੋਏ ਥੋੜਾ ਦਿਨ ਦਿਖਣੇ ਡੱਡੂ ਸਮੁੰਦਰ ਵੀ ਦਿਖਣਗੇ, ਦਿਖੇ ਨਹੀਂ। ਆਹ ਦੇਖੋ ਕਿੰਨਾ ਵਧੀਆ ਬਣਾਇਆ ਹੋਇਆ ਬੈਠਣ ਵਾਸਤੇ। ਇਹ ਸਾਰਾ ਹੀ ਜਿਹੜਾ ਵਿਊ ਬਣਾਇਆ ਹੋਇਆ, ਸਾਰਾ ਪਿੰਡ ਹੈ ਜਿਹੜਾ ਆਹ ਵਾਲਾ ਪਿੰਡ ਹੈ ਉੱਤੇ, ਜਿਹੜਾ ਆਪਾਂ ਤੁਹਾਨੂੰ ਹਲੇ ਮਿੱਤਰੋ ਘੁਮਾਉਣਾ ਅੱਗੇ ਵਲੌਗ ਦੇ ਵਿੱਚ।
ਮੈਂ ਬਹਿ ਜੂ।
ਪੱਥਰ ਨੂੰ ਬਣਾਇਆ, ਤਰਾਸ਼ ਕੇ ਬਣਾਇਆ ਹੋਇਆ ਜੀ, ਪੱਥਰ ਕੱਟ ਕੇ।
ਪੱਥਰ ਨੂੰ ਪੇਂਟ ਕੀਤਾ ਹੋਇਆ,
ਅੱਛਾ।
ਪੇਂਟਿੰਗ ਲੱਗਦਾ ਜਿਵੇਂ ਪਲਾਸਟਿਕ ਦਾ ਹੁੰਦਾ ਨਾ।
ਹਾਂਜੀ।
ਪਰ ਯਾਰ ਸ਼ਾਂਤੀ ਬਹੁਤ ਹੋ ਰਹੀ ਹੈ ਨਾ। ਜਦੋਂ ਬੰਦਾ ਕਿਤੇ ਕੁਦਰਤੀ ਸੋਮੇ ਦੇ ਨੇੜੇ ਜਾ ਕੇ ਬਹਿੰਦਾ ਹੈ ਤਾਂ ਵੈਸੇ ਹੀ ਮਨ ਬਹੁਤ ਸ਼ਾਂਤ ਹੋ ਜਾਂਦਾ ਹੈ। ਤੇ ਪਾਣੀ ਦਾ ਵੈਸੇ ਹੀ ਬਹੁਤ ਜੁੜੀ ਹੋਈ ਹੈ ਗੱਲ ਇਹ। ਤੁਸੀਂ ਨਾ ਪਾਣੀ ਕਹਿੰਦੇ ਇਦਾਂ ਵੀ ਜੇ ਕਿਤੇ ਇਕੱਲਾ ਬੰਦਾ ਬੈਠ ਕੇ ਪਾਣੀ ਦੇ ਸਿਰਹਾਣੇ ਕੰਢੇ ਬੈਠ ਕੇ ਪਾਣੀ ਦੇ ਤੇ ਪਾਣੀ ਦੀ ਆਵਾਜ਼ ਸੁਣਦਾ ਹੈ ਤੇ ਆਪਣੇ ਆਪ ਨਾਲ ਗੱਲਾਂ ਫੀਲ ਕਰਦਾ ਹੈ, ਮਤਲਬ ਇੱਕ ਲੇਖੇ ਦੀ ਇਹ ਵੀ ਮੈਡੀਟੇਸ਼ਨ ਹੈ ਆ ਪਾਣੀ ਦੀ ਆਵਾਜ਼ ਦੇ ਵਿੱਚ। ਇੰਨੀ ਸੋਹਣੀ, ਮਤਲਬ ਵੀ ਬੜਾ ਕੁਝ ਦਿੰਦਾ ਸਾਨੂੰ ਕੁਦਰਤ ਨੇ ਇਹਨਾਂ ਚੀਜ਼ਾਂ ਬਾਰੇ ਹਨਾ। ਆਹ ਮੈਨੂੰ ਬਰੋਟਾ ਲੱਗਦਾ ਪਿੱਛੇ ਯਾਰ, ਹੈ
ਬਰੋਟਾ ਨਹੀਂ, ਛਾਂ ਬਹੁਤ ਸੰਘਣੀ ਹੈ ਜੀ, ਦਰਖਤ ਪਤਾ ਨਹੀਂ ਕੀ ਹੈ।
ਪੱਤੇ ਨਾਲ ਇਹ ਬਰੋਟੇ ਦੀ ਹੁੰਦਾ ਦੇਖ ਇੱਧਰ। ਹਾਂ ਇਹ ਦੇਖ ਹੈ,
ਬਰੋਟੇ ਇਹੋ ਜਿਹੇ ਥੋੜੀ ਹੁੰਦੇ ਜੀ। ਨਹੀਂ ਨਹੀਂ, ਬਰੋਟਾ ਇਹੋ ਜਿਹਾ ਥੋੜੀ ਹੁੰਦਾ ਜੀ।
ਫਿਰ ਰਬੜ ਪਲਾਂਟ ਹੋਣਾ
ਏਦਾਂ ਦਾ, ਹਾਂਜੀ, ਐਵੇਂ ਦਾ ਕੁਛ।
ਏਦਾਂ ਦਾ ਕੁਝ ਹੋਊਗਾ ਹਨਾ। ਉਹ ਛੋਟਾ ਜਿਹਾ ਬੱਚਾ ਕੁਛ ਨਾ ਦੇਖੋ ਮੱਛੀਆਂ ਫੜਨ ਲੱਗਿਆ ਵਾ ਹੋਰ ਹੈ।
ਹੋਰ।
ਘਰ ਦੇਖੋ ਮਿੱਤਰੋ ਕਿੰਨੇ ਸੋਹਣੇ ਸੋਹਣੇ ਬਣੇ ਹੋਏ ਇੱਧਰ ਹਨਾ।
ਹਾਂਜੀ, ਪੁਰਾਣੇ ਘਰ ਆ ਨਾ।
ਤੇ ਜਿਹੜੀ ਆ ਖਿੜਕੀ ਬੈਠ ਕੇ ਤੁਹਾਡਾ ਵਿਊ ਦਿਖਦਾ ਨੇ ਇੱਧਰੋਂ ਬਾਹਲਾ ਹੀ ਘੈਂਟ ਦਿਖਦਾ ਹੋਣਾ ਹਨਾ। ਕਿੰਨੇ ਫੁੱਲ ਬੂਟੇ ਲੱਗੇ ਹੋਏ ਸੋਹਣੇ।
ਫੋਰ ਦਾ ਦਰਖਤ ਉਸ ਫੋਰ ਹੁੰਦੀ ਹੈ।
ਕਿਹੜੀ
ਫੋਰ ਨਹੀਂ ਜੀ। ਆਹ।
ਫੋਰ? ਹਾਂ, ਇਹ ਕਿੱਡਾ ਉੱਚਾ ਗਿਆ ਉਹ ਤਾਂ ਓਏ, ਤੇਰਾ ਭਲਾ ਹੋ ਜੇ। ਓ ਮਾਈ ਗॉड।
ਕੈਕਟਸ।
ਹੈ ਕੈਕਟਸ।
ਕੈਕਟਸ।
ਮੈਨੂੰ ਆ ਰਿੰਡੂਆਂ ਦਾ ਲੱਗਦਾ
ਰੇਂਡੂ ਕਿਆ ਹੁੰਦਾ?
ਕਿਤਾ ਰਿੰਡੂ ਅਰੇ ਆਪਣੇ ਟੋਬੇ ਲੱਗੀ ਹੁੰਦੀ ਆਲੇ ਦੁਆਲੇ।
ਰੇਡ।
ਜਦੋਂ ਆਪਣੇ ਨਾ ਇੰਡੀਆ ਜੌਆਂ ਦਾ ਸੀਜ਼ਨ ਚੱਲਦਾ ਹੁੰਦਾ ਤੇ ਹਰ ਦੁਸਹਿਰੇ ਦੇ ਵਿੱਚ ਉਦੋਂ ਇਹਨਾਂ ਦੇ ਨਾਲ ਢੱਕਦੇ ਹੁੰਦੇ ਆ ਨਾ, ਮੈਨੂੰ ਯਾਦ ਹੈ।
ਹਾਂਜੀ ਹਾਂਜੀ, ਵੀ ਥੋੜਾ ਗਰਮੈਸ਼ ਰਹੇ ਉਹਨਾਂ ਨੂੰ।
ਗਰਮੈਸ਼ ਦੇ ਫਿਰ ਜੌਂ ਉੱਗ ਜਾਂਦੇ ਆ ਨਾ। ਮੈਨੂੰ ਉਹ ਬੂਟਾ ਲੱਗਦਾ ਜਿਵੇਂ ਰੇਂਡੂ ਉਹੀ ਹੈ ਨਾ, ਉਹੀ ਆ।
ਉਹੀ ਹੈ ਜੀ, ਉਹੀ ਹੈ।
ਆਹ ਕਿੱਦਾਂ ਪਹਾੜ ਕੱਟਿਆ ਹੋਇਆ ਨਾ, ਕਿਆ ਹੈ?
ਤਾਂ ਗੁਫਾ ਹੀ ਬਣਾਈ ਵੀ ਆ।
ਹਾਂ, ਉੱਪਰ ਖੋਲਾ ਉੱਪਰ ਪਿੱਛੇ ਪਿਆ ਵਾ ਨਾ।
ਹਾਂ।
ਸਮਾਇਆ ਸੇ ਮੈਂ ਡਰਦੇ ਕਿਤੇ ਗਿਰਨਾ ਜਾਵੇ ਉੱਪਰੋਂ।
ਹੁਣ ਤਾਂ ਪਹਾੜ। ਨਹੀਂ ਜੀ, ਐਵੇਂ ਨਹੀਂ ਜੀ, ਮੈਂ ਦੇਖਦੀ ਸੀ ਪਹਾੜ ਕੱਟਣਾ, ਇੱਥੇ ਪਹਾੜ ਹੀ ਹੋਣਾ ਜੀ, ਉਹਨੂੰ ਕੱਟਿਆ ਹੋਇਆ ਜਾਂ ਆਪਣੇ ਆਪ ਡਿੱਗ ਗਿਆ ਹੋਣਾ।
ਆਪਣਾ ਡਿੱਗਿਆ ਹੋਣਾ। ਹਾਂ
ਨਹੀਂ ਹੈਗਾ ਵੀ ਬਹੁਤ ਪੱਥਰ ਜਿਹਾ ਹੈ ਨਾ ਜੀ, ਆ ਦੇਖੋ, ਚੜ੍ਹ ਲਓ ਉੱਪਰ, ਚੜ੍ਹ ਲਓ।
ਹਾਂ, ਪਰ ਉਹ ਗਿਰਨ ਨੂੰ ਤਿਆਰ ਆ। ਦੇਖੋ ਇੱਥੋਂ ਆ ਵੀ ਤੇੜਾਂ ਹੀ ਸਾਰੀਆਂ। ਅਰੇ ਮੈਨੂੰ ਪਤਾ ਤਾਂ ਵੀ ਸਿਮਰ ਡਰਦੀ ਹੈ, ਤਾਂ ਹੀ ਨਹੀਂ ਆਉਂਦੀ ਇੱਧਰ। ਆਹ ਦੇਖੋ ਮੈਂ ਤਾਂ ਇੱਧਰ ਪਿੰਡ ਕਿੰਨਾ ਉੱਚਾ ਇੱਧਰਲੇ ਪਾਸੇ ਨਾ, ਇੱਧਰ ਸਾਰਾ ਉੱਚਾ ਪਹਾੜ ਹੈ ਤੇ ਇੱਧਰ ਸਾਰੀ ਆਹ ਲੇਕ ਹੈ। ਤੇ ਉਹ ਗੱਬੇ ਪਿੱਛੇ ਹੈਗਾ ਟਾਪੂ, ਉਹ ਦੇਖੋ, ਇਹ ਉਹ ਦੇਖੋ ਟਾਪੂ ਈਸੋਲਾ।
ਇਜ਼ੋਲਾ, ਹਾਂਜੀ।
ਹਾਂ, ਛੋਟਾ ਜਿਹਾ ਈਸੋਲਾ ਨਾ।
ਉਹ ਤਾਂ ਇਜ਼ੋਲਾ ਉਹਨਾਂ ਦਾ ਜਿਹੜੇ ਉਹ ਬੈਠੇ ਨੇ, ਕਾਂ ਬੈਠੇ ਨੇ ਕਿ ਉੱਪਰ ਕੀ ਬੈਠੇ ਕੁਛ ਹੈ ਨਾ ਵੀ।
ਕਾਂ ਬੈਠੇ ਆ, ਬੱਤਖਾਂ ਬੈਠੀਆਂ, ਕਾਂ ਹੀ ਬੈਠੇ ਸਾਰੇ ਉਸ।
ਹਾਂਜੀ।
ਕਾਵਾਂ ਨੇ ਰਾਜ ਕੀਤਾ ਉੱਥੇ। ਉਹ ਜਿਹੜਾ ਉਹ ਸ਼ਹਿਰ ਹੈ ਮਿੱਤਰੋ, ਕੱਲਾ ਕਾਵਾਂ ਦਾ ਹੀ ਬਣ ਗਿਆ ਲੱਗਦਾ ਮੈਨੂੰ ਨਾ, ਈਸੋਲਾ ਬਣ ਗਿਆ।
ਹਾਂ, ਇਜ਼ੋਲਾ ਉਹ।
Trovato qualche pesce oggi? No? ਛੋਟਾ ਬੱਚਾ ਮੈਂ ਤਾਂ ਮੱਛੀ ਫੜਨ ਵਾਸਤੇ ਆਇਆ। Però se prendi poco poco più in là lo prendi, qua vicino no, perché c'è vento.
Anche di là.
Infatti quello. O vai da questa parte qua. ਹਵਾ ਚੱਲਦੀ ਹੈ ਤੁਹਾਨੂੰ, quando c'è vento tutti ਮੱਛੀ ਉਧਰ ਚਲੇ ਜਾਂਦੇ ਪਰਲੇ ਪਾਸੇ ਨੂੰ। ਜਾ ਕੇ ਬਹਿਣਾ ਉੱਥੇ ਜਾ ਕੇ, ਜਿਹੜੀ ਉਹ ਜਗ੍ਹਾ ਉੱਥੇ ਹਵਾ ਨਹੀਂ ਲੱਗਦੀ, ਤਾਂ ਹੀ ਸਾਰੇ ਉੱਥੇ ਬੈਠੇ ਬੀਬੀਆਂ ਹਨਾ। ਸਹੀ ਪਤਾ ਨਾ?
ਹਾਂਜੀ ਹਾਂਜੀ।
ਆਹ ਦੇਖ ਤਾਂ ਗੇਟ ਲੱਗਿਆ ਹੋਇਆ, ਇੱਥੇ ਪੌੜੀ ਲੱਗੀ ਵੀ ਆ ਹਨਾ।
ਹਾਂਜੀ
ਆਹ ਪੌੜੀ ਵਿੱਚ ਵੀ ਉਹ ਤੱਕ ਜਾ ਕੇ ਨਾ ਦੇਖੋ, ਉਹ ਸਿਰੇ ਉੱਪਰ ਪਿੰਡ ਜਾ ਕੇ ਵਿੱਚ ਜਾ ਕੇ ਨਿਕਲਦੀ ਆ ਦੇਖ।
ਹਾਂਜੀ
ਪਰ ਇਹ ਬੰਦ ਹੈ, ਬੰਦ ਕੀਤੀ, ਲੋਕ ਲੱਗਿਆ ਦੇਖ, ਲਿਖਿਆ ਹੋਇਆ ਵੀ ਆ ਪ੍ਰਾਈਵੇਟ ਪ੍ਰਾਪਰਟੀ ਆ।
ਹਾਂਜੀ।
ਉਹ ਦੇਖੋ ਉਹ ਪੌੜੀ ਹੈ, ਸ਼ਾਹ ਦੇਖ ਪੁੱਤਰ, ਉਹ ਦੇਖੋ ਪੌੜੀ ਆ।
ਹੂੰ।
ਹੁਣ ਤੱਕ ਜਾਂਦਾ ਵੀ ਹੁਣ ਉੱਪਰ ਨੂੰ।
ਘਾਹ ਘੂ ਆਇਆ ਪੂਰਾ।
ਹਾਂ, ਪ੍ਰਾਈਵੇਟ ਪ੍ਰਾਪਰਟੀ ਆ, ਪਰ ਇਹਦਾ ਵਿੱਚ ਕਿੰਨੀ ਮੀਟਰ ਪੌੜੀਆਂ ਉਹ ਤੱਕ ਉੱਪਰ ਤੱਕ ਚਲੀ ਜਾਂਦੀ ਹੈ।
ਮਜ਼ਾ ਬਹੁਤ ਆਉ ਚੜਨ ਚ ਨੂੰ, ਮਜ਼ਾ ਬਹੁਤ ਆਊ।
ਲੱਤਾਂ ਫੁੱਲ ਜਾਣ ਲੱਗੇ ਹੈ।
ਮੈਂ ਚੜਿਆ ਹਾਂ, ਦੁੱਗਣਾ ਚੜ ਜੀ ਇਹਨਾਂ।
ਹਾਂ ਮਮਾ ਦੇ ਚੜੋ ਦੇ
ਹੁਣ ਜੀ ਇੱਧਰਲੇ ਪਾਸੇ ਤਾਂ ਬੰਦੇ ਕੀਤਾ ਹੋਇਆ ਜੀ, ਮੈਨੂੰ ਲੱਗਦਾ ਹੁਣ ਤਾਂ ਬੰਦੇ ਪਿਆ ਦੇਖੋ ਜੀ ਹਨਾ।
ਬਸ ਉਹ ਤੱਕ ਹੀ ਆ ਬਸ, ਬਾਕੀ ਸਾਰੇ ਦੇ ਉੱਪਰ ਛੋਟਾ ਪਿਆਸਾ ਬਣਿਆ ਹੋਇਆ।
ਆਹ ਦੇਖੋ ਜੀ ਪਹਾੜ ਹੈ ਇਹ ਸਾਰਾ ਪਰਲੇ ਪਾਸੇ ਹਨਾ ਪਹਾੜ।
ਹਾਂ, ਉਹ ਰੁਕਿਆ ਹੋਇਆ ਨਾ ਲਾਗੇ ਨਾ, ਜਾਈ ਲਾਈ ਪਿਆ।
ਜਾਲੇ ਲਾਏ ਹੋਏ।
ਆਹ ਸਾਰਾ ਸਟੇਡੀਅਮ ਬਣਿਆ ਬੈਠਣ ਵਾਸਤੇ, ਲੋਕ ਬੈਠ ਕੇ ਰੋਟੀ ਪਾਣੀ ਖਾ ਲੈਂਦੇ ਆ।
ਸਟੇਡੀਅਮ।
ਸਟੇਡੀਅਮ ਟਾਈਪ ਹੈ ਸ਼ਾਇਦ, ਸਟੇਡੀਅਮ ਨਹੀਂ ਹੈਗਾ ਉਰੇ। ਮੈਨੂੰ ਲੱਗਦਾ ਨਾ ਉਹ ਹੁੰਦੀ ਹੋਣੀ ਆ ਕੋਈ ਨਾ ਜਿਹੜੀ ਐਕਟੀਵਿਟੀ ਹੁੰਦੀ ਹੈਗੀ, ਜਿਵੇਂ ਰਾਤ ਨੂੰ ਕਿਸੇ ਨੇ ਮੰਨ ਲਿਆ ਵੀ ਨੱਚਣ ਟੱਪਣ ਦਾ ਕਰਨਾ, ਕੁਝ ਵੀ ਕਰਨਾ, ਉਹ ਆ ਜਗ੍ਹਾ ਦੇ ਉੱਪਰ ਕਰਦੇ।
ਹਾਂਜੀ।
ਤਾਂ ਹੀ ਮੈਨੂੰ ਲੱਗਦਾ ਵੀ ਆ ਤਾਂ ਹੀ ਸਾਈਡ ਤੇ ਪੌੜੀਆਂ ਲੱਗੀਆਂ ਬੈਠਣ ਵਾਸਤੇ, ਤਾਂ ਹੀ ਲੱਗੀਆਂ ਵੀਆਂ। ਉਹ ਉੱਪਰ ਬੰਦ ਕੀਤਾ ਬਸ, ਉਹ ਤੱਕ ਜਾ ਸਕਦੇ ਆ, ਅੱਗੇ ਨਹੀਂ ਜਾ ਸਕਦੇ।
ਬਸ ਇਹਦਾ ਐਂਡ ਇੱਥੇ ਤੱਕ ਹੀ ਉੱਥੇ ਸ਼ੁਰੂ ਹੋ ਗਿਆ।
ਹਾਂਜੀ, ਬਸ ਇਹਦੇ ਨਾਲੇ ਨਾਲ ਇਧਰਲੇ ਪਾਸੇ। ਪਰ ਜੇ ਤੁਸੀਂ ਜਾਣਾ ਚਾਹੁੰਦੇ ਹੋ ਉਹ ਵਾਲੀ ਇਸਲੇ ਦੇ ਉੱਪਰ ਜਾਣਾ ਚਾਹੁੰਦੇ ਤਾਂ ਦੱਸ ਦਿਓ ਮੈਨੂੰ। ਜਾਣਾ ਤੈਰ ਕੇ ਜਾਣਾ ਪੈਣਾ ਉੱਥੇ ਤੱਕ।
ਹਾਂਜੀ ਹਾਂ, ਪੰਛੀ।
ਹਾਂ, ਪਰ ਪਾਣੀ ਦੇਖੋ ਮਿੱਤਰੋ ਕਿੰਨਾ ਸਾਫ਼ ਹੈ ਹਨਾ, ਕੱਲਾ ਕੱਲਾ ਪੱਥਰ ਐਨ ਦਿਖਦਾ ਹੈ। ਮੁੰਡਾ ਵਿਚਾਰਾ ਮੱਛੀਆਂ ਫੜਦਾ ਫਿਰਦਾ ਨਾ, ਮੱਛੀ ਤੈਨੂੰ ਇੱਕ ਨਹੀਂ ਦਿਖਣੀ ਫਿਰਦੀ ਉੱਪਰ।
ਹਾਂ।
ਨਹੀਂ ਹੈਗੀ ਤਾਂ ਮਤਲਬ ਨਹੀਂ ਹੈਗੀ ਨਾ।
ਹੂੰ।
ਬੱਤਖਾਂ ਦੇਖੋ ਮਿੱਤਰੋ, ਬੱਤਖਾਂ ਬਹੁਤ ਆ ਉਰੇ। ਤੇ ਬੱਤਖਾਂ ਨੂੰ ਰੱਬ ਨੇ ਨਾ ਦਿੱਤੀ ਬੜੀ ਘੈਂਟ ਜੀ, ਕਹਿੰਦੇ ਭਿੱਜਦੇ ਨਹੀਂ ਹੈਗੇ, ਜਿੰਨਾ ਮਰਜ਼ੀ ਪਾਣੀ 'ਚ ਫਿਰੀ ਜਾਣ ਇਹ। ਇਹਨਾਂ ਜਿਹੜੀ ਮਤਲਬ ਉੱਪਰ ਸਕਿਨ ਹੁੰਦੀ ਹੈ ਇਦਾਂ ਦੀ ਹੁੰਦੀ ਹੈ ਨਾ ਯਾਰ, ਕਿੱਦਾਂ ਸਕਿਨ ਨੂੰ ਕੀ ਕਹਿੰਦੇ ਉਹਨੂੰ?
ਵਾਟਰਪ੍ਰੂਫ ਹੀ ਹੋ ਗਈ।
ਵਾਟਰਪ੍ਰੂਫ ਹੋ ਗਈ।
ਆ ਪਾਣੀ ਗਿਆ, ਪਾਣੀ ਨਿਕਲ ਗਿਆ ਜਦੋਂ।
ਸਹੀ ਗੱਲ ਹੈ, ਵਾਟਰ ਜਮਾਂ ਨਹੀਂ ਭਿੱਜਦੀ ਹੈਗੀ ਇਹ। ਜਿੱਧਰ ਨੂੰ ਹਵਾ ਦਾ ਬੁੱਲਾ ਆਉਣਾ ਉਧਰ ਨੂੰ ਬੱਸ ਨੇ ਚਲੇ ਜਾਣਾ।
ਫਿਰ ਤਾਂ ਕਰਕੇ ਨਹੀਂ, ਪਾਣੀ ਮਿੱਠਾ, ਹਵਾ ਹੀ ਮਿੱਠੀ, ਤਾਂ ਕਰਕੇ ਪਾਣੀ ਚ।
ਸਹੀ ਗੱਲ ਹੈ, ਇਹ ਸਮੁੰਦਰ 'ਚ ਘੱਟ ਹੋਣੀ ਹੈ ਨਾ।
ਸਮੁੰਦਰ ਚ ਤਾਂ ਹੁੰਦੀ ਨੀ।
ਮਤਲਬ ਇੱਧਰ ਆਪਣੇ ਵਿਗਿਆਨੀ ਸਰਚ ਕਰ ਰਹੇ ਨੇ ਵੀ ਕੀ ਕੀਤਾ ਜਾਵੇ। ਗੇਟ ਖੋਲ੍ਹਣਾ ਇਹ?
ਨਹੀਂ ਜੀ, ਮੈਂ ਸਰ ਵੈਸੇ ਦੇਖਦੀ ਸੀਗੀ ਜੀ ਵੀ ਦੇਖੋ ਪਹਾੜ ਦੇਖੋ, ਉਹਦੀ ਜੜਾਂ ਕਿੱਥੇ ਤੱਕ ਦਰਖਤ ਆ ਨਾ ਜੀ, ਅੱਧਾ ਬਾਹਰ ਆਇਆ ਪਿਆ, ਅੱਧੀਆਂ ਜੜਾਂ ਵਿੱਚ ਨੇ ਉਹਨਾਂ ਦੀ।
ਹਾਂ, ਤਾਂ ਹੀ ਬੰਦ ਕੀਤੇ ਹੋਣੇ ਇੱਧਰੋਂ ਇਹ।
ਹਾਂਜੀ, ਤਾਂ ਹੀ ਬੰਦ ਕੀਤਾ ਹੋਇਆ।
ਆਹ ਵੀ ਲੱਗਦਾ ਬਣਾਉਣਗੇ ਅੱਗੇ ਜਾ ਕੇ, ਕੁਛ ਨਾ ਕੁਛ ਕਰਨਗੇ ਹਨਾ। ਅਰੇ ਪਰਲੇ ਸਾਰਾ ਸੈੱਟ ਕਰ ਦੇਣਾ ਯਾਰ, ਲਾ ਕੇ ਨਾ ਪੱਥਰ ਪਈ ਲੱਗੇ ਹੋਣੇ। ਚੱਲ ਆਹ ਸਾਰਾ ਪਹਿਲਾਂ ਹੈ ਨਹੀਂ ਸੀਗਾ,
ਜਾਣਾ।
ਇਹ ਵਿੱਚੋਂ ਜਾਊਗਾ।
ਹੂੰ।
ਸਿਮ ਜਾ ਕੇ ਦੇਖਿਆ ਜਾ ਕੇ ਅੰਦਰ।
ਨਾ ਜੀ, ਮੈਂ ਨਹੀਂ ਜਾਂਦੀ, ਜਦੋਂ ਉਹਨਾਂ ਨੇ ਬੰਦ ਕੀਤਾ ਹੋਇਆ ਤਾਂ ਬਸ ਬੰਦ ਕੀਤਾ ਹੋਇਆ ਜੀ।
ਜੇ ਉਹਨੇ ਜਗ੍ਹਾ ਛੱਡੀ ਵੀ ਆ ਫਿਰ ਕੋਈ ਵਜ੍ਹਾ ਤਾਂ ਹੈ।
ਹਾਂ, ਜੇ ਕਿਸੇ ਨੇ ਮਤਲਬ ਤੋੜਿਆ ਫਿਰ ਮਤਲਬ ਵੀ ਕਿ ਕੋਈ ਜਾ ਕੇ ਆਇਆ ਵਾ।
ਮੈਂ ਕੋਈ ਸ਼ਰਾਰਤੀ ਅਨਸਰ ਵੀ ਹੋ ਸਕਦਾ ਇਹ।
ਠੀਕ ਹੋ ਗਿਆ। ਸ਼ਮਾ ਤੁਸੀਂ ਦੇਖੀ ਜਾ ਰਹੇ ਹੋ ਖੜੇ?
ਮੈਂ ਜੀ ਦੇਖਦੀ ਸੀ ਕਿੰਨੀਆਂ ਪੁਰਾਣੀਆਂ ਛੋਟੀਆਂ ਛੋਟੀਆਂ ਬੀਹੀਆਂ ਨੇ, ਇੱਕ ਇੱਥੇ ਨੂੰ ਜਾਂਦੀ ਹੈ, ਇੱਕ ਉੱਥੇ ਨੂੰ ਜਾਂਦੀ ਹੈ ਜੀ। ਪਹਿਲਾਂ ਦੇਖੋ ਬੀਹੀਆਂ, ਛੋਟੀਆਂ ਛੋਟੀਆਂ ਬੀਹੀਆਂ ਜੀ ਵਿੱਚ।
ਹਾਂ, ਉਹ ਸਾਰਾ ਪਿੰਡ ਹੈ ਨਾ।
ਜਿਹਦਾ ਆਪਣਾ ਉੱਚਾ ਪਿੰਡ ਨਹੀਂ ਹੈਗਾ, ਇਦਾਂ ਲੱਗਦਾ ਹਨਾ ਇੱਥੋਂ।
ਜੀ ਸਮਾਨ।
ਆ ਸਾਰਾ ਸਟੈਪ ਬਾय ਸਟੈਪ, ਹਾਂ ਉਦਾਂ ਲੱਗਦਾ। ਆਪਾਂ ਨੇ ਕੁਝ ਚਾਹ ਪੀ ਲੈਣੇ, ਫਿਰ ਬਾਅਦ 'ਚ ਘੁੰਮਦੇ ਪਿੰਡ ਆਪਾਂ, ਠੀਕ ਹੈ?
ਠੀਕ ਹੈ ਜੀ।
ਸ਼ਾਨ, ਕੀ ਪੀਣਾ ਪੁੱਤ ਤੁਸੀਂ?
ਮੈਂ ਪੀਣਾ ਨਹੀਂ, ਮੈਂ ਖਾਊਂਗਾ।
ਕੁਝ ਖਾਣ ਖੂਣ ਦਾ ਦਿਲ ਕਰਦਾ ਹੈ? ਕੋਈ ਪਾਸਤਾ ਪੂਸਤਾ ਨਹੀਂ ਖਾਣੀ ਕੋਈ ਹੈ?
ਨਹੀਂ ਜੀ।
ਸਿਰਫ ਕੱਲੀ ਆਈਸਕ੍ਰੀਮ ਖਾਣੀ ਹੈ ਬਸ?
ਨਹੀਂ ਜੀ।
ਆਈਸਕ੍ਰੀਮ ਵੀ ਪੱਕੀ ਨਹੀਂ, ਕੁਛ ਠੰਡਾ ਮੋਜੀਤੋ ਮੋਜੀਤੋ ਹੋ।
ਕੋਈ ਪੀ ਲੈਣਾ ਤੁਸੀਂ? ਸਿਮਾ ਕੈਪੂਚੀਨੋ, ਕਫੇ?
ਲਾਸਟ ਮੈਂ ਕਿਹਾ।
ਲਾਤੇ ਮਕਿਆਤੋ। ਆਪਾਂ ਪੀਵਾਂਗੇ ਮਿੱਤਰੋ ਕਫੇ ਲੂੰਗੋ ਥੋੜੀ ਜਿਹੀ ਵੱਧ, ਫਿਰ ਐਨਰਜੀ ਹੋਊਗੀ ਨਾ ਬਾਅਦ ਕਿ ਪਿੰਡ ਜਿਹੜਾ ਉੱਪਰ ਨਾ ਪਿੰਡ ਉਹ ਕਾਫੀ ਜ਼ਿਆਦਾ ਉੱਚਾ ਨੇ ਪਿੰਡ, ਉੱਥੇ ਐਨਰਜੀ ਚਾਹੀਦੀ ਚੜ੍ਹਨ ਵਾਸਤੇ ਨਾ।
ਹੂੰ।
ਲਓ ਵੀ ਆਹ ਵਾਲੀ ਬਾਰ ਦੇ ਵਿੱਚ ਬਹਿ ਕੇ ਮਿੱਤਰੋ ਪੀਣੇ ਕਫੇ, ਨਾਲੇ ਗੁਰਸ਼ਾਨ ਖਾਊਗਾ ਆਪਣਾ ਆਈਸਕ੍ਰੀਮ।
ਹਾਂ।
ਕਾਫੀ ਜ਼ਿਆਦਾ ਖੁੱਲ੍ਹੀ ਡੁੱਲੀ ਦੇਖੋ ਅੰਦਰ ਹਨਾ, ਪਰ ਲੋਕ ਬਹੁਤ ਘੱਟ ਅੱਜ ਨਾ।
ਹਾਂ।
ਕੀ ਉੱਥੇ ਬਾਹਰ ਲੈ ਜਾਂਦੇ ਆ ਜੀ ਖਾਣ ਵਾਸਤੇ।
ਮੈਂ ਵੀ।
ਮੈਂ ਦੀ ਆ ਦੇਖੋ ਮਿੱਤਰੋ, ਇੱਥੇ ਵੀ ਲੱਗੀਆਂ ਹੋਈਆਂ ਨੇ ਮਸ਼ੀਨਾਂ ਜੂਆ ਖੇਡਣ ਵਾਲੀਆਂ, ਹਰੇਕ ਬਾਰ ਦੇ ਲਗਭਗ ਹੁੰਦੀਆਂ ਹੀ ਨੇ। ਗੁਰਸ਼ਾਨ ਵੀ ਲੈਣੀ ਆਪਣੇ ਨੇ ਜਲਾਤੋ, ਇੱਥੇ ਮਿਲ ਜਲਾਤੋ। ਕਿਹੜੀ ਖਾਣੀ ਹੈ?
ਆ ਨਵਾਂ ਕੋਈ ਫਲੇਵਰ ਆ ਲੱਗਦਾ ਮੈਨੂੰ ਤਾਂ।
ਆਹ
ਬਲੂ ਹੈ।
ਸਮਾਰਟੀ ਵਾਲਾ ਹੈ ਨਾ।
ਆ ਕੋਕੋ ਕੋਕੋ ਦੇ ਪੀਸ ਪਏ।
ਤੇ ਜਿਹੜੀ ਜਿੱਦਾਂ ਦੀ ਜਲਾਤੋ ਹੈਗੀ ਹੈ ਨਾ, ਉਦਾਂ ਤੇ ਪੀਸ ਰੱਖਿਆ, ਜਿਵੇਂ ਕੋਕੋ ਦੀ ਆ, ਉੱਪਰ ਕੱਟ ਕੇ ਰੱਖਿਆ ਹੋਇਆ ਨਾਰੀਅਲ, ਅਨਾਨਾਸ ਦੇ ਉੱਤੇ ਕੱਟ ਕੇ ਰੱਖਿਆ ਹੋਇਆ ਅਨਾਨਾਸ, ਫਰਾਗੋਲੇ ਫਰਾਗੋ ਰੱਖਿਆ ਹੋਇਆ ਨਾ।
ਨਿੰਬੂ ਦੇ ਉੱਪਰ ਨਿੰਬੂ, ਅੰਬ ਦੇ ਉੱਪਰ ਅੰਬ।
ਮੈਂ ਕਈਆਂ ਨੂੰ ਹਾਂ ਪਤਾ ਲੱਗ ਜਾਂਦਾ ਵੀ ਕਿਹੜੀ ਚੀਜ਼ ਦਾ ਗੂਸਤੋ ਹੈ ਨਾ, ਤੇ ਪਤਾ ਲੱਗੇਗਾ।
ਹਾਂ।
ਆਹ ਵਾਲੀ ਮਿੱਤਰੋ, ਇਹ ਪਿੰਡ ਦਾ ਐਂਟਰੀ ਗੇਟ। ਸਭ ਤੋਂ ਪਹਿਲਾਂ ਦੇਖੋ ਜੀ ਕਿੰਨਾ ਸੋਹਣਾ ਬਣਾਇਆ ਹੋਇਆ। ਇੱਧਰ ਹੀ ਫੁੱਲ ਤੇ ਇੱਧਰ ਹੀ ਫੁੱਲ, ਗਮਲੇ ਹੀ ਗਮਲੇ ਰੱਖੇ ਹੋਏ ਨੇ ਤੇ ਨਾਲ ਚੜ੍ਹੀਆਂ ਪੌੜੀਆਂ ਉੱਤੇ ਨੂੰ, ਤੇ ਸਾਹਮਣੇ ਬਣਿਆ ਹੋਇਆ ਦਰਵਾਜ਼ਾ, ਜਿੱਦਾਂ ਆਪਣੇ ਪਿੰਡਾਂ ਦੇ ਵਿੱਚ ਪਹਿਲਾਂ ਬਣੇ ਹੋਏ ਸੀ ਨਾ, ਐਦਾਂ ਹੀ ਦਰਵਾਜ਼ਾ ਬਣਿਆ ਹੋਇਆ। ਚੜ੍ਹ ਭੱਜ ਗਏ, ਚੱਲ ਤੂੰ ਚੱਲ,
ਨਾ ਜੀ।
ਕਦਮ ਬੜਾਈ ਜਾਓ, ਹਟ ਕਦਮ ਬੜਾਈ ਜਾਓ।
ਮੈਂ ਤਾਂ ਕਦੀ ਕਿਹਾ ਸੀ ਮੈਂ ਪਿੰਡ ਦੇਖਣਾ, ਪਿੰਡ ਦੇਖਣਾ, ਪਿੰਡ ਤਾਂ ਚੜਾਈਆਂ ਤਰਾਈਆਂ ਹੀ ਬਹੁਤ ਨੇ ਜੀ।
ਆ ਦੇ ਚੱਲ ਬਈ। ਨਾਲੇ ਇੱਥੋਂ ਲੇਕ ਬਹੁਤ ਸੋਹਣੀ ਦੇਖੋ ਇੱਧਰੋਂ ਆ ਦੇਖ, ਉਚਾਈ ਤੇ ਹੈ ਨਾ।
ਹਾਂਜੀ।
ਕੁਸ਼ਾਨ ਭਾਈ ਜਵਾਨ ਮੁੰਡਾ, ਹੁਣ ਅਸੀਂ ਬੁੱਢੇ ਹੋ ਗਏ ਨੇ, ਸਾਡੇ ਗੱਲਾਂ ਬਾਤਾਂ ਹੋਰ ਆ ਸ਼ਾਨ ਸੇ ਹਨਾ।
ਹੂੰ।
ਆਹ ਬਣਿਆ ਵਾ ਰੈਸਟ ਕਰਨ ਵਾਸਤੇ, ਕਿ ਪਤਾ ਇਹਨਾਂ ਨੂੰ ਵੀ ਪਿੰਡ ਦੇ ਵਿੱਚ ਜਿੰਨੇ ਪੁਰਾਣੇ ਪਿੰਡ ਹੈ ਸਾਰੇ ਬੁੱਢੇ ਹੀ ਰਹਿੰਦੇ ਨੇ ਵਿਚਾਰੇ, ਵੀ ਚੜ੍ਹ ਕੇ ਪੌੜੀਆਂ ਇੱਥੇ ਵੇਟ ਕਰਕੇ ਫਿਰ ਗਾਹਾਂ ਜਾਓ, ਤੇ ਉੱਥੋਂ ਉਤਰ ਕੇ ਇੱਥੇ ਵੇਟ ਕਰਕੇ ਫਿਰ ਗਾਹਾਂ ਜਾਓ।
ਵੇਟਿੰਗ ਰੂਮ ਹੈ ਇਹ।
ਹਾਂਜੀ।
ਅੱਗੇ ਵੇਟਿੰਗ ਬਣਾਤਾ।
ਨਾਲੇ ਇੱਧਰ ਪਿੰਡ ਵੀ ਹੈ ਨਾ, ਘਰ ਨਹੀਂ।
ਹਾਂ, ਇੱਥੋਂ ਦੇਖੋ ਮਿੱਤਰੋ
ਕੋਠੇ ਤੇ ਚੜ੍ਹ ਕੇ ਦੇਖ।
ਕਿਦਾਂ ਦਾ ਵਿਊ ਹੈ ਇਹ ਯਹਾਂ ਸੇ। ਬਾਹਲੀ ਘੈਂਟ ਗੱਲਬਾਤ ਆਦੀ ਹੈ ਨਾ।
ਥੱਲੇ ਵੀ ਦੇਖੋ ਥੱਲੇ।
ਉਹ ਹਾਂ ਓਏ, ਚੱਲੀਏ ਤੇ ਦੇਖੀਏ ਅੰਦਰ ਜਾ ਕੇ ਪਿੰਡ ਫਿਰ
ਹਾਂਜੀ ਹਾਂਜੀ।
ਮੈਂ ਚੜ ਜਾ ਉੱਪਰ ਚੜੋ।
ਚੱਲੀਏ ਫਿਰ। ਮੰਮਾ ਤੇ ਡਰ ਲੱਗਦਾ ਉਚਾਈ ਤੋਂ। ਹਾਂ ਜਮਾ
ਥੱਲੇ ਦੇਖੋ।
ਨਾ ਬਸ ਹੁਣ ਇੰਨਾ ਨਾ ਦਿਖਾ ਪੁੱਤ।
ਇੱਥੇ ਖੜ ਲਓ।
ਨਾ ਨਾ ਨਾ।
ਆਓ ਚੱਲੀਏ ਉੱਪਰ ਨੂੰ, ਹਲੇ ਬਹੁਤ ਤੁਰਨਾ ਆਪਾਂ ਨੇ।
ਅੱਛਾ ਜੀ।
ਆਹੋ ਆਏ ਮਿੱਤਰੋ ਪਿੰਡ ਦਾ ਗੇਟ ਤੇ ਟਾਈਮ ਦੇਖੋ 3 ਵਜੇ 5 ਮਿੰਟ ਰਹਿ ਗਏ ਨੇ। ਜੋ ਕਿੰਨਾ ਸੋਹਣਾ ਪਿੰਡ ਹੈ ਮਿੱਤਰੋ, ਅੰਦਰ ਪਿੰਡ ਵੜਦੀ ਸਾਰੇ ਅੰਦਰ ਹੀ ਫੀਲਿੰਗ ਆਉਂਦੀ ਹੈ ਨਾ, ਬਾਹਲੀ ਘੈਂਟ ਫੀਲਿੰਗ ਆਉਂਦੀ ਹੈ ਨਾ। ਆ ਵੀ ਇੱਥੇ ਵੀ ਦੇਖ ਸਕਦੇ, ਇੱਥੇ ਖੜ ਕੇ ਦੇਖ ਸਕਦੇ ਆਪਾਂ ਨਾ।
ਹਾਂ।
ਇੱਥੋਂ ਦੇਖੋ ਮਿੱਤਰੋ ਵਿਊ ਕਿਆ ਸੋਹਣਾ ਹੈ।
ਇੱਥੋਂ ਬੜਾ ਸੋਹਣਾ ਲੱਗਦਾ ਹਨਾ, ਸੋਹਣਾ ਲੱਗਦਾ ਨਾ।
ਹਾਂਜੀ, ਬਹੁਤ ਸੋਹਣਾ ਲੱਗਦਾ, ਬਹੁਤ ਸੋਹਣਾ ਵਿਊ ਹੈ ਨਾ ਜੀ।
ਸਹੀ ਗੱਲ ਹੈ। ਜਦ ਆਪਾਂ ਕੋਈ ਚੀਜ਼ ਕਦੇ ਕਦੇ ਦੇਖਦੇ ਹਾਂ ਆਪਾਂ, ਉਹ ਬਸ ਸੋਹਣੀ ਲੱਗਦੀ। ਜਿਹੜੇ ਬੰਦੇ ਰਹਿੰਦੇ ਇੱਥੇ ਉਹ ਕਹਿੰਦੇ ਰੋਜ਼ ਦੇਖ ਦੇਖ ਕੇ ਵੀ ਹਨਾ, ਜਦੋਂ ਸ਼ਹਿਰ ਦੀ ਭੀੜ ਭਾੜ ਜਾਂਦਾ ਕਹਿੰਦਾ ਉੱਥੇ ਬਹੁਤ ਸੋਹਣਾ ਲੱਗਦਾ ਉਹਨਾਂ ਨੂੰ।
ਹਾਂਜੀ, ਆਪਾਂ ਉੱਧਰੋਂ ਆਏ ਆ ਨਾ ਜੀ, ਉੱਥੋਂ ਆ ਕੇ ਇੱਥੇ ਨੂੰ।
ਹੁਣ ਆਪਾਂ ਨੂੰ ਸ਼ਾਂਤੀ। ਹਾਂ, ਆਪਾਂ ਸਾਰਾ ਘੁੰਮੇ ਆਪਾਂ ਲਾਗੇ ਲਾਗੇ ਇਹਦੇ।
ਹਾਂਜੀ।
ਚਲੋ ਅੱਗੇ ਦੇਖੀਏ ਕਿੱਧਰ ਹੁਣ। ਇਹ ਵਾਲੀ ਹੈਗੀ ਮਿੱਤਰੋ ਪਿੰਡ ਦੀ ਮੇਨ ਬੀਹੀ, ਤੇ ਇੱਧਰ ਵੀ ਦੇਖੋ ਰੈਸਟੋਰੈਂਟ ਨੇ, ਤੇ ਇੱਧਰ ਵੀ ਮਤਲਬ 12 ਰੈਸਟੋਰੈਂਟ ਦੁਕਾਨਾਂ ਸਾਰੀਆਂ। ਹੁਣ ਤਾਂ ਸਾਰਾ ਟੂਰਿਸਟ ਬਣਿਆ ਪਿਆ ਹਨਾ, ਰਿਹਾਇਸ਼ੀ ਲੋਕ ਹੋਣਗੇ ਪਰ ਜ਼ਿਆਦਾਤਰ ਉਹ ਦੁਕਾਨਾਂ ਦੁਕਾਨਾਂ ਵੱਧ ਹੈ ਸਾਰੀਆਂ।
ਹਾਂਜੀ, ਫੋਟੋਸ਼ਾਪ ਆ ਸਟੂਡੀਓ।
ਤੇ ਇੱਧਰ ਦਿਖਾਉਂ ਤੁਹਾਨੂੰ, ਇਸ ਇੱਧਰ ਆਇਓ।
ਵੀ ਟੌਰ ਵਾਸਤੇ ਹੀ ਲੱਗਦਾ ਮੈਨੂੰ।
ਹਾਂ, ਆਹ ਦੇਖੋ ਇੱਧਰੋਂ ਵਿਊ ਦਿਖੂਗਾ। ਇੱਥੋਂ ਹੀ ਬਣਿਆ ਹੋਇਆ ਥੋੜਾ ਜਿਹਾ ਉਹ ਦੇਖ। ਪਰ ਪਿੰਡ ਕਿੰਨੇ ਸੋਹਣੇ ਸੀਗੇ ਪੁਰਾਣੇ ਪਿੰਡ ਹਨਾ। ਦੇਖੋ ਇੱਥੋਂ, ਵਾਓ। ਆ ਵੀ ਇੱਧਰ ਕੋਈ ਇੱਦਾਂ ਦੀਆਂ ਪਿੰਡ ਹਨਾ। ਇਹ ਜਿੱਦਾਂ ਆਪਣੇ ਦਰਵਾਜ਼ੇ ਹੁੰਦੇ ਸੀਗੇ ਪਿੰਡਾਂ ਦੇ ਵਿੱਚ ਹਨਾ, ਵੀ ਹਵਾਦਾਰੀ ਵਾਸਤੇ ਕੋਈ ਇੱਥੋਂ ਖੁੱਲੀ ਹਵਾ ਇੱਧਰੋਂ ਆਉਂਦੀ ਆ, ਉਦਾਂ ਹੀ ਸਿਸਟਮ ਰੱਖਿਆ ਹੋਇਆ ਦਰਵਾਜ਼ੇ ਹੀ ਹਨਾ।
ਹਾਂਜੀ। ਹਾਂਜੀ ਹਾਂਜੀ।
ਸਾਰੇ ਪਾਸੇ ਵੀ ਦੇਖਣ ਨੂੰ ਮਿਲਦਾ ਆ। ਦੇਖੀ ਗਲੀ ਕਿੱਥੇ ਜਾਂਦੀ ਆ,
ਉੱਥੇ ਸਾਹਮਣੇ ਨਿਕਲ ਜਾਣਾ ਜੀ ਇਹਨੇ।
ਇਹਦਾ ਮੁੰਨੇ ਦੀ ਹੱਟੀ ਵਾਲੀ ਆ। ਗੁਰਸ਼ਾਨ ਜਾਂਦਾ ਭੱਜਿਆ
ਮੈਨੂੰ ਨਾਲ ਰਲਾ ਲਓ ਜੀ, ਮੈਨੂੰ ਨਾਲ ਰਲਾ ਲਓ।
ਹੈ, ਭਾਗੋ ਮਿਲਖਾ ਫਿਰ ਸ਼ਾਇਦ ਕੀ ਪੁੱਤ ਅੱਗੇ
ਹਾਂ, ਤਾਂ ਕਾਫੀ ਲੰਬੀ ਆ ਰਹਿੰਦੇ।
ਨਾ, ਬਸ ਇੱਥੇ ਖਤਮ ਹੋ ਜਾਏਗੀ।
ਉੱਥੇ ਅੰਦਰ ਜਾਣ ਥੋੜਾ।
ਨਹੀਂ ਨਹੀਂ ਬਸ, ਨਹੀਂ ਨਹੀਂ ਬਸ ਅੱਜ।
ਨਹੀਂ, ਉੱਥੇ ਥੱਲੇ ਗਾਹਾਂ ਕਿਸੇ ਵਿੱਚ ਵੀ ਨਿਕਲ ਜਾਂਦੀ ਹੈ ਕਿਤੇ
ਨਹੀਂ ਨਹੀਂ, ਫਿਰ ਕਾਫੀ ਥੱਲੇ ਆ ਜਾਂਦਾ।
ਹੈ,
ਹੁਣ ਐਡਾ ਉੱਚੇ ਤਾਂ ਫਿਰ ਬਹੁਤ ਨੀਵੀਂ ਹੋਣੀ ਹੈ ਥੱਲੇ।
ਫੇਰ ਦੁਬਾਰਾ ਚੜ੍ਹਨਾ ਪੈਣਾ ਪੌੜੀਆਂ।
ਹਾਂਜੀ ਹਾਂਜੀ।
ਸ਼ਾਂਤ ਜਵਾਨ ਹੈ ਸ਼ਾਹ ਮਾਸ਼ਾ ਗੁਰਸ਼ਾਨ ਦਾ ਬੈਗ ਵੀ ਚੜ੍ਹਨਾ ਪੌੜੀਆਂ ਹਨਾ।
ਟੂਟੀ ਲੱਗੀ ਹੋਈ ਆ ਬੀਆ ਦਾ।
ਪਿੰਡ ਕਾਫੀ ਉੱਚਾ ਨਹੀਂ ਹਨਾ।
ਕਾਫੀ ਜ਼ਿਆਦਾ ਜੀ, ਪਹਾੜੀ ਪਿੰਡ ਹੈ।
ਹਾਂ, ਆਪਾਂ ਉੱਥੋਂ ਚੱਲ ਕੇ ਆਏ ਮਿੱਤਰੋ ਪਰਲੇ ਪਾਸੇ ਤੋਂ। ਪਰ ਪਿੰਡ ਦੇ ਵੀ ਸਾਰੇ ਟੂਰਿਸਟ ਲੋਕ ਘੁੰਮਦੇ ਫਿਰਦੇ ਹਨ,
ਹਾਂਜੀ।
ਰਿਹਾਇਸ਼ੀ ਲੋਕ ਬਹੁਤ ਘੱਟ ਹੈ। ਸ਼ਮਾ ਆ ਜਾ ਮਨ, ਬਸ ਆ ਰਹਿ ਗਿਆ ਥੋੜਾ ਰਹਿ ਗਿਆ ਬਸ ਆ ਜਾ। ਲੈ ਵੀ ਸ਼ਾਨ ਸੀ ਸਾਡਾ ਭੱਜਿਆ ਫਿਰਦਾ ਹਨਾ। ਸ਼ਾਇਦ ਮੰਮਾ ਥੋੜੀ ਦਬ ਟੁੱਟ ਜਾਂਦੀ ਆ।
ਹਾਂ, ਇਹ ਬਹੁਤ ਦੂਰ ਸੀਗਾ ਨਾ।
ਭੱਜ ਚੱਲ, ਭੱਜ ਗਏ, ਭੱਜ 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 ਭੱਜ, ਭਾਗ ਭਾਗ ਭਾਗ।
ਬਸ। ਬਸ।
ਉਹ ਸਾਹਮਣੇ ਕੀ ਆ ਗਿਆ। ਹੁਣ ਮਿੱਤਰੋ ਆਪਾਂ ਪਿੰਡ ਦੇ ਬੈਕ ਸਾਈਡ ਆ ਗਏ ਆ। ਜਿਹੜੀ ਉਹ ਵੀ ਲਾਗੋ ਹੈ ਨਾ, ਉਹ ਵੀ ਪਿੰਡ ਦੇ ਆਲੇ ਦੁਆਲੇ ਘੁੰਮਦੀ, ਸਾਰੇ ਪਾਸੇ ਘੁੰਮਦੀ ਆ, ਮਤਲਬ ਫਰੰਟ ਤੋਂ ਲੈ ਕੇ ਇਹ ਬੈਕ ਤੱਕ ਆਉਂਦੀ ਆ। ਤੇ ਆਪਾਂ ਹੁਣ
ਕੋਰਨਰ ਦੇਖਿਆ ਪਹਿਲੀ ਵਾਰੀ, ਇੱਥੇ ਖਤਮ ਹੁੰਦੀ ਹੈ ਇਹ।
ਹਾਂ ਇੱਥੇ ਖਤਮ ਹੁੰਦੀ, ਇੱਥੋਂ ਚੱਲਦੀਆਂ ਏ ਤੇ ਨਾਲੇ ਤੇ ਘੁੰਮ ਜਾਂਦੀ ਆ। ਜਿਹੜਾ ਆਹ ਵਾਲਾ ਪਿੰਡ ਹੈ ਸਾਰਾ ਪਿੰਡ ਵਿਚਾਲੇ ਆ ਜਾਂਦਾ ਤੇ ਫਿਰ ਗਾਹਾਂ ਜਾ ਕੇ ਨਿਕਲ ਜਾਂਦੇ ਹੋਰ ਇਹਨੂੰ ਪਿੰਡ ਬਹੁਤ ਲੱਗਦੇ ਨਾਲੇ।
ਇੱਥੇ ਹਵਾ ਘੱਟ ਲੱਗਦੀ ਕਿਉਂਕਿ ਨਾ ਬੈਕ ਸਾਈਡ ਆ ਜਾਂਦੀ, ਪੱਛਮ ਵਾਲੇ ਪਾਸੇ ਆ ਜਾਂਦੀ ਹੈ ਨਾ, ਨਾ ਚੜ੍ਹਦੇ ਪਾਸੇ ਆ ਜਾਂਦੀ ਹੈ ਨਾ। ਆ ਚੜ੍ਹਦਾ ਪਾਸਾ ਨਾ, ਸੂਰਜ ਚੜ੍ਹਦਾ ਇੱਧਰੋਂ, ਛਿਪਦਾ ਪਰਲੇ ਪਾਸੇ ਹੈ ਨਾ।
ਹਾਂਜੀ। ਹਾਂਜੀ ਹਾਂਜੀ।
ਪਰ ਦੇਖੋ ਮਿੱਤਰੋ, ਪਿੰਡ ਦੇ ਵਿੱਚ ਘਰ ਕਿੰਨੇ ਪੁਰਾਣੇ ਪੁਰਾਣੇ, ਕਿੰਨੇ ਸੋਹਣੇ ਲੱਗਦੇ ਨਾਲੇ ਹਨਾ।
ਹਾਂਜੀ।
ਹੁਣ ਆਪਾਂ ਇੱਧਰ ਆ ਜਿਹੜੀ ਬਹੀ ਹੈ ਨਾ, ਇੱਧਰੋਂ ਚੱਲਦੇ ਆਪਾਂ, ਠੀਕ ਹੈ?
ਹਾਂਜੀ। ਠੀਕ ਹੈ ਜੀ।
ਚੱਲ ਸ਼ਾਨ ਸਿਆ। ਆਹ ਦੇਖੋ ਮਿੱਤਰੋ, ਪਿੰਡ ਦਾ ਇਹ ਵਿਚਾਲਲਾ ਹਿੱਸਾ ਆ ਗਿਆ ਪਿੰਡ ਦਾ। ਗੱਬੇ ਜਿਹਦਾ ਪਿਆਸਾ ਹੁੰਦਾ ਉਦਾਂ ਆ ਗਿਆ ਸੀ ਹਨਾ। ਤੇ ਆਪਾਂ ਆਏ ਸੀਗੇ ਇੱਧਰੋਂ, ਇੱਧਰੋਂ ਆਪਾਂ ਆਏ ਸੀਗੇ, ਮਤਲਬ ਐ ਉੱਧਰ ਘੁੰਮ ਗਏ ਸੀ ਆਪਾਂ ਨਾ।
ਇੱਧਰੋਂ। ਹਾਂਜੀ। ਹਾਂਜੀ। ਉੱਥੇ ਖੜੇ ਸੀ ਆਪਾਂ।
ਹਾਂ, ਉੱਥੋਂ ਸਿੱਧਾ ਨਿਕਲ ਗਏ ਸੀ ਆਪਾਂ। ਹੁਣ ਆਪਾਂ ਇੱਧਰੋਂ ਐ ਚੱਲਦੇ ਆਂ। ਐਂ ਤਾਂ ਲੋਕ ਰਹਿੰਦੇ ਹੋਣਗੇ ਥੋੜ੍ਹੇ ਬਹੁਤ ਉਰੇ ਨਾ, ਗੱਡੀ ਗੁੱਡੀ ਖੜੀਆਂ ਲੋਕਾਂ ਦੀਆਂ ਉਰੇ। ਆਹ ਦਰਵਾਜ਼ਾ ਕਿੰਨਾ ਪੁਰਾਣਾ ਲੱਗਿਆ ਹੋਇਆ ਆਹ ਦੇਖ ਨਾ, ਮੇਰੀ ਉਮਰ ਦਾ ਦਰਵਾਜ਼ਾ, ਮੇਰੀ ਉਮਰ ਦਾ।
ਅੱਛਾ ਜੀ।
ਹੋਰ ਕੀ, ਉਦੋਂ ਕੁੰਡੇ ਆਏ ਸੀ ਇਹ।
ਅੱਛਾ ਜੀ, ਜਿੰਦੇ ਨੂੰ ਵੀ ਜੰਗ ਲੱਗਿਆ ਪਿਆ।
ਤੁਸੀਂ ਇੱਧਰੋਂ ਆਇਓ। ਅੱਜ ਤਾਂ ਮਿੱਤਰੋ ਆਪਾਂ ਨੇ ਲਗਭਗ ਸਾਰੇ ਪਿੰਡ ਗਾਤਾ ਹਨਾ ਘੁੰਮ ਕੇ, ਵਿੱਚੋਂ ਕੱਲੀ ਕੱਲੀ ਪਿੰਡ ਦੀ ਗਲੀ ਗਾਤੀ ਆਪਾਂ ਘੁੰਮ ਘੁੰਮ ਕੇ।
ਹਾਂਜੀ।
ਆਹ ਦੇਖੋ ਛੋਟੀ ਜਿਹੀ ਵੀ ਇੱਧਰ ਆਪਾਂ ਕਿਤੇ ਘਰੇ ਆ ਗਏ ਇੱਧਰ। ਆਹ ਸੀਗੀ ਸੀ ਸਟੇਜ, ਆਪਾਂ ਇੱਥੋਂ ਜਾਣਾ ਇੱਧਰੋਂ ਹਨਾ।
ਐਂ ਨਿਕਲਦਾ।
ਹਾਂ, ਇੱਥੋਂ ਉਤਰ ਕੇ ਜਾਣਾ ਆਪਾਂ ਨੇ। ਘੁੰਮ ਘੁਮਾ ਕੇ ਮਿੱਤਰ ਹੁਣ ਪਹੁੰਚ ਗਏ ਆਪਾਂ ਆਪਣੀ ਗੱਡੀ ਦੀ ਪਾਰਕਿੰਗ ਦੇ ਵਿੱਚ। ਗੱਡੀ ਆਪਾਂ ਪਾਰਕਿੰਗ ਜਾਣ ਲੱਗੇ ਲੱਗੇ ਸੀਗੇ ਤੇ ਇੱਥੇ ਨਾ ਜੁਰਮਾਨੇ ਜੁਰਮਾਨੇ ਵੀ ਕਾਫੀ ਜ਼ਿਆਦਾ ਕਰਦੇ ਆ, ਇਸ ਕਰਕੇ ਗੱਡੀ ਉਰੇ ਜਿੰਨੇ ਵੀ ਤੁਹਾਨੂੰ ਆਪਣੇ ਨਾ ਆਹ ਦਿਖਦੇ ਆ ਬਲੂ ਕਲਰ ਦੇ ਦਿਖਦੇ ਆ ਲਾਈਨਾਂ ਲੱਗੀਆਂ ਵੀਆਂ, ਇਹ ਸਾਰੀ ਸਾਰੀਆਂ ਹੁੰਦੀਆਂ ਪਾਗਾਮੈਂਟੋ ਵਾਲੀਆਂ। ਉਹਦੀ ਲਗਭਗ ਜ਼ਿਆਦਾ ਬਲੂ ਕਲਰ ਵਾਲੀਆਂ ਹੀ ਆ, ਪੇਮੈਂਟ ਵਾਲੀ ਹੋਏ। ਤੇ ਆਪਾਂ ਲਾਗੇ ਸੀਗੇ ਤੇ ਹੁਣ ਪਹੁੰਚ ਗਏ ਆ। ਗੁਰਸ਼ਾਨ ਕਿੱਦਾਂ ਲੱਗਿਆ ਤੈਨੂੰ? ਵਧੀਆ ਲੱਗਿਆ?
ਘੈਂਟ ਸੀਗਾ ਪੂਰਾ।
ਗੁਰਸ਼ਾਨ ਦੀ ਛੁੱਟੀ ਦਾ ਮਿੱਤਰੋ ਦੂਜਾ ਦਿਨ ਸੀ ਅੱਜ ਨਾ, ਦੂਜਾ ਦਿਨ ਗੁਰਸ਼ਾਨ ਦਾ ਯਾਦਗਾਰੀ ਆਪਾਂ ਨੇ ਬਣਾਤਾ ਤੇ ਵਲੌਗ ਬਣਾ ਕੇ ਐਨ ਸੈੱਟ ਕਰਤਾ ਤੇ ਗੁਰਸ਼ਾਨ ਦਾ ਯਾਦਗਾਰੀ ਦਿਨ।
ਦੂਜਾ ਦਿਨ। ਹਾਂ।
ਠੀਕ ਹੈ ਜੀ, ਤੈਨੂੰ ਲੱਗਿਆ ਵਧੀਆ?
ਹਾਂਜੀ ਹਾਂਜੀ, ਘੁੰਮ ਕੇ ਉਂਝ ਹੀ ਵਧੀਆ ਲੱਗਦਾ, ਥੋੜੀ ਆਊਟਿੰਗ ਜੀ ਹੋ ਜਾਂਦੀ ਹੈ ਜੀ ਥੋੜੀ ਜਿਹੀ।
ਹਾਂ, ਥੋੜਾ ਮਾਈਂਡ ਫਰੈਸ਼ ਹੋ ਜਾਂਦਾ ਨਾਲੇ ਹਨਾ।
ਹਾਂਜੀ ਹਾਂਜੀ।
ਤੇ ਹੁਣ ਆਪਾਂ ਚੱਲਦੇ ਹਾਂ ਘਰ ਜਾ ਕੇ ਪੈਂਥਰਸ ਨੂੰ ਮਿਲਦੇ ਹਾਂ ਆਪਣੇ ਨੂੰ, ਤੇ ਫਿਰ ਆਪਾਂ ਕਰੀਏ ਆਪਣੇ ਸ਼ਾਮ ਦੇ ਕੰਮ ਕਰੀਏ। ਮਿੱਤਰੋ ਤਿਆਰੀ ਆਪਾਂ ਤਾਂ ਕੰਮ ਕਰਨਾ, ਸਾਨੂੰ ਕੋਈ ਛੁੱਟੀ ਨਹੀਂ ਹੈਗੀ। ਅਸੀਂ ਕੱਲ ਨੂੰ ਐਤਵਾਰ ਹੈ ਨਾ, ਪਰਸੋਂ ਨੂੰ, ਪਰਸੋਂ ਚੌਥੇ 2 ਦਿਨ ਆਪਣੀ ਸ਼ੌਪ ਬੰਦ ਹੈ ਤੇ ਉਹ ਤੁਹਾਡੇ ਵਾਸਤੇ ਆਪਾਂ ਲੈ ਕੇ ਆਵਾਂਗੇ ਵਧੀਆ ਜਿਹਾ ਇੰਟਰਸਟਿੰਗ ਵਲੌਗ।
ਪਰਸੋਂ ਨੂੰ ਸਰ।
ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ ਤੇ ਪੈਂਥਰਸ ਨੂੰ ਜਾ ਕੇ ਮਿਲਦੇ ਹਾਂ ਆਪਾਂ, ਠੀਕ ਹੈ?
ਹਾਂਜੀ, ਅੱਗੇ ਤਾਂ ਐਵੇਂ ਕਾਹਲੀ ਹੁੰਦੀ ਹੈ ਹਾਏ ਗੁਰਸ਼ਰਨ ਸਕੂਲ ਤੋਂ, ਅੱਜ ਆਪਾਂ ਥੋੜਾ ਜਿਹਾ ਫ੍ਰੀ ਵੀ ਸੀਗੇ।
ਹਾਂ, ਅੱਜ ਥੋੜਾ ਰਿਲੈਕਸ ਫੀਲ ਕੀਤਾ ਹਨਾ।
ਹਾਂਜੀ।
ਅੱਜ ਹੀ ਘਰੋਂ ਆਪਣਾ ਕੰਮ ਕਾਰ ਨਿਬੇੜ ਕੇ ਐਨ ਸਾਰੀ ਸੈਟਿੰਗ ਵੈਟਿੰਗ ਕਰਕੇ ਤਿਆਰੀ ਸ਼ਿਆਰੀ ਸ਼ਾਮ ਦੇ ਕੰਮ ਦੀ ਕਰਕੇ ਸਿਮਰਨ ਆਪਣਾ ਘਰ ਦਾ ਕੰਮ ਕਾਰ ਨਿਬੇੜ ਕੇ ਅਸੀਂ ਫੇਰ ਤੁਰੇ ਸੀਗੇ ਵੀ ਐਨ ਰਿਲੈਕਸ ਹੋ ਗਏ ਵੀ ਜਾ ਕੇ ਸਿੱਧਾ ਬਸ ਆਪਾਂ ਹੁਣ ਸ਼ੌਪ ਤੇ ਆਪਣੇ ਕੰਮ ਤੇ ਹੀ ਜਾਣਾ ਬਸ।
ਹਾਂਜੀ ਹਾਂਜੀ। ਹਾਂਜੀ।
ਆਹ ਚੀਜ਼ ਮਿੱਤਰੋ ਤੁਹਾਨੂੰ ਇਟਲੀ ਦੇ ਵਿੱਚ ਬਹੁਤ ਘੱਟ ਦੇਖਣ ਨੂੰ ਮਿਲਣੀ ਆ। ਜ਼ਿਆਦਾਤਰ ਉਰੇ ਜਿੰਨੀਆਂ ਵੀ ਤੁਹਾਨੂੰ ਟ੍ਰੇਨਾਂ ਦਿਖੂਗੀਆਂ ਨਾ, ਜਾਂ ਤਾਂ ਅੰਡਰਗਰਾਉਂਡ ਜਾਣਗੀਆਂ ਜਾਂ ਅੰਡਰ ਜਾਂ ਓਵਰ ਬ੍ਰਿਜ ਜਾਣਗੀਆਂ ਸਾਰੀਆਂ। ਐਦਾਂ ਨਹੀਂ ਜਿਹੜਾ ਆਪਣੇ ਇੰਡੀਆ ਵਾਲਾ ਸਿਸਟਮ ਹੈ ਵਾਲਾ ਰੇਲਵੇ ਫਾਟਕ ਵਾਲਾ, ਇਹ ਬੜਾ ਘੱਟ ਦੇਖਣ ਨੂੰ ਮਿਲਣਾ, ਟਾਮਾ ਟੱਲਾ ਮਿਲਦਾ ਕਿ ਦੇਖਣ ਨੂੰ ਨਾ। ਸਾਡੇ ਤਾਂ ਮੰਨ ਲਾ ਵੀ ਰੋਮ ਦੇ ਵਿੱਚ ਮੈਂ ਤਾਂ ਇੱਕ ਆਹੀ ਦਿਖਦਾ ਹੁੰਦਾ, ਜਾਂ ਫਿਰ ਨਾਰਥ ਵਿੱਚ ਕਿਤੋਂ ਹੋਣਗੇ, ਪਰ ਬਹੁਤ ਘੱਟ ਹੈ ਮੰਨ ਲਓ ਕੁੱਲ ਗਿਣਤੀ ਇਹਨਾਂ ਦੀ।
ਮੈਂ ਪਹਿਲੀ ਵਾਰੀ ਸਵਿਸ 'ਚ ਲੱਗਿਆ ਸੀ ਆਪਾਂ ਨੂੰ ਰੇਲਵੇ ਫਾਟਕ, ਤੇ ਇਟਲੀ ਵਿੱਚ ਅੱਜ ਪਹਿਲੀ ਵਾਰੀ ਲੱਗਿਆ ਜੀ ਮੈਨੂੰ ਰੇਲਵੇ ਫਾਟਕ ਜਦੋਂ ਦੀ ਮੈਂ ਆਈ ਹਾਂ ਜੀ।
ਸਹੀ ਗੱਲ ਹੈ, ਪਰ ਇੰਨਾ ਕੁ ਫਰਕ ਜ਼ਰੂਰ ਹੋਊਗਾ ਉਰੇ ਨਾ ਆਪਣੇ ਇੰਡੀਆ ਵਾਂਗ ਬਹੁਤਾ ਟਾਈਮ ਨਹੀਂ ਖੜਨਾ ਪੈਂਦਾ, ਜਿੱਦਾਂ ਕਹਿੰਦੇ ਵੀ ਫਾਟਕ ਬਠਿੰਡੇ ਵਾਲਾ, ਫਾਟਕ ਮੋਰਿੰਡੇ ਵਾਲਾ ਬੰਦ ਮਿਲਦਾ। ਤੇ ਬਾਕੀ ਦੇਖਦੇ ਆ ਭਾਈ ਆਪਣਾ ਕਿੰਨਾ ਟਾਈਮ ਤੱਕ ਟ੍ਰੇਨ ਆਉਂਦੀ ਆ।
ਲਓ ਬਈ, ਇਹ ਤਾਂ ਮਿੱਤਰੋ 5 ਮਿੰਟ ਰੁਕੇ ਬਸ, 5 ਮਿੰਟ ਦੇ ਵਿੱਚ ਵਿੱਚ ਇਹ ਫਾਟਕ ਆਪਣਾ ਖੁੱਲ੍ਹ ਜਾਣਾ ਹੁਣ। ਲੱਗ ਰਿਹਾ ਟ੍ਰੇਨ ਲੱਗ ਗਈ ਸੀ ਜਿਵੇਂ ਨਾ, ਜਿਹਦੇ ਕੋਈ ਇਦਾਂ ਸੈਂਸਰ ਹੁੰਦਾ ਵੀ ਹਾਂ ਟ੍ਰੇਨ ਆਈ ਤੇ ਫਾਟਕ ਲੱਗ ਗਿਆ।
ਹਾਂਜੀ।
ਮੈਂ ਤਾਂ ਉਰੇ ਕੋਈ ਉਹ ਵੀ ਨੀ ਲੱਗਦਾ ਜਿਹੜਾ ਬੰਦਾ ਫਾਟਕ ਖੋਲਦਾ, ਉਹ ਵੀ ਨੀ ਕੋਈ ਦਿਖਦਾ ਉਰੇ ਹਨਾ। ਜਿੱਥੇ ਆਟੋਮੈਟਿਕ ਨਹੀਂ ਹੋ ਗਿਆ ਹੁੰਦਾ ਸਿਸਟਮ ਵੀ ਟ੍ਰੇਨ ਆਈ ਤੇ ਆਟੋਮੈਟਿਕ ਲੱਗ ਗਿਆ ਤੇ ਲੰਘ ਹੀ ਖੁੱਲ ਗਿਆ ਬਸ ਹਨਾ।
ਹਾਂਜੀ।
ਪੈਂਤਰੀ ਕੌਣ ਆ ਗਿਆ? ਕੌਣ ਆ ਗਏ? ਕੌਣ ਆ ਗਏ? ਕੌਣ ਆ ਗਏ? ਉਹ ਸ਼ਾਰੀ ਆ ਗਏ ਬਈ। ਹੈ ਪੈਂਤਰੀ, ਸ਼ਾਰੀ ਆ ਗਈ। ਅੱਛਾ ਇਕੱਲਾ ਰਹਿੰਦਾ ਨਾ, ਫਿਰ ਆਪਾਂ ਚਾ ਕੇ ਵੀ ਨਾਲ ਲੈ ਕੇ ਜਾ ਸਕਦੇ ਨਾ।
ਹਾਂਜੀ। ਹਾਂਜੀ।
ਫਾਈਨਲੀ ਮਿੱਤਰੋ ਆਪਾਂ ਘਰੇ ਪਹੁੰਚ ਗਏ ਆ ਤੇ ਤੁਹਾਨੂੰ ਘੁਮਾਇਆ ਆਪਾਂ ਨੇ ਸਾਰਾ ਪਿੰਡ। ਜਿਹੜਾ ਇਹ ਪਿੰਡ ਦਾ ਨਾਮ ਸੀਗਾ ਲਾਗੋ ਦੀ ਬਰਚਾਨੋ, ਕਿਉਂਕਿ ਪਿਛਲੇ ਇੱਕ ਦੋ ਵਲੌਗ ਜਿਹੜਾ ਆਪਾਂ ਬਣਾ ਕੇ ਲੈ ਕੇ ਆਏ ਸੀਗਾ, ਜਿਹੜਾ ਚਿਸਾਨੋ ਦੇ ਵਿੱਚ ਸੀਗਾ, ਉਹ ਬਾਈਆਂ ਨੇ ਕਮੈਂਟ ਕੀਤਾ ਸੀਗਾ ਮੈਨੂੰ ਇੰਸਟਾਗ੍ਰਾਮ ਦੇ ਉੱਤੇ, ਰੀਲ ਦੇ ਉੱਤੇ ਵੀ ਕੀਤਾ ਸੀਗਾ ਤੇ ਵਲੌਗ ਦੇ ਵਿੱਚ ਵੀ ਕੀਤਾ ਸੀਗਾ ਵੀ ਬਾਈ ਸਾਨੂੰ ਦੱਸੋ ਵੀ ਪਿੰਡ ਕਿਹੜਾ, ਜਗ੍ਹਾ ਕਿਹੜੀ ਆ। ਉਹ ਸੀਗੀ ਬੋਰਗੋ ਦੀ ਚਿਜ਼ਾਨੋ, ਰੋਮਾ ਦੇ ਵਿੱਚ ਪੈਂਦਾ ਹੈ, ਤੇ ਇਹ ਵਾਲਾ ਹੈਗਾ ਬਰਚਾਨੋ, ਲਾਗੋ ਦੀ ਬਰਚਾਨੋ। ਤੁਸੀਂ ਨੈਟ ਤੇ ਸਰਚ ਕਰਕੇ ਜਾ ਸਕਦੇ ਹੋ। ਬਹੁਤ ਸੋਹਣਾ ਵਿਊ ਹੁੰਦਾ ਰਾਤ ਨੂੰ, ਕਹਿੰਦੇ ਹੋਰ ਵੀ ਜ਼ਿਆਦਾ ਸੋਹਣਾ ਹੁੰਦਾ ਹੈ। ਤੇ ਆਪਾਂ ਕਦੇ ਦੇਖਾਂਗੇ ਇਨ ਫਿਊਚਰ ਜਦੋਂ ਸਮਾਂ ਲੱਗਿਆ, ਆਪਾਂ ਰਾਤ ਨੂੰ ਵੀ ਜਾ ਕੇ ਉੱਥੇ ਬਣਾ ਕੇ ਲਿਆਵਾਂਗੇ ਵਲੌਗ, ਤੁਹਾਨੂੰ ਉਹ ਵੀ ਦਿਖਾਵਾਂਗੇ ਆਪਾਂ।
ਕਿ ਹੁਣ ਦਿਨ ਵਿੱਚ ਬਹੁਤ ਘੱਟ ਲੋਕ ਸੀਗੇ ਹਨਾ।
ਦਿਨ 'ਚ ਲੋਕ ਘੱਟ ਹੁੰਦੇ, ਸ਼ਾਮ ਨੂੰ ਲੋਕ ਵੱਧ ਨਿਕਲਦੇ ਆ ਉੱਥੇ। ਜਿੰਨੇ ਪੱਬ ਹੈ, ਬਾਰ ਹੈ, ਡਿਸਕੋਟੇਕ ਕਾਫੀ ਹੈ ਉੱਥੇ, ਉਹ ਸਾਰੇ ਫਿਰ ਰਾਤ ਦੇ ਮਾਹੌਲ ਜ਼ਿਆਦਾ ਹੁੰਦਾ ਉੱਥੇ। ਤੇ ਸਾਡਾ ਪਤਾ ਸ਼ਾਮ ਦਾ ਤੁਹਾਨੂੰ ਪਤਾ ਕੰਮ ਦਾ ਹੀ ਹੁੰਦਾ, ਇਸ ਕਰਕੇ। ਤੇ ਬਾਕੀ ਮਿੱਤਰੋ ਅੱਜ ਦਾ ਵਲੌਗ ਤੁਸੀਂ ਬਹੁਤ ਪਸੰਦ ਕੀਤਾ ਸਾਰਿਆਂ ਨੇ, ਬਹੁਤ ਸੋਹਣੇ ਸੋਹਣੇ ਕਮੈਂਟ ਕੀਤੇ ਆ ਜਿੰਨੇ ਵੀ ਹੁਣ ਤੱਕ ਕੀਤੇ ਆ ਮੈਂ ਦੇਖਿਆ, ਕਿਉਂਕਿ ਟਾਈਮ ਹਲੇ 4 ਕੁ ਵਜੇ ਆ ਤੇ ਹੁਣ ਆਪਾਂ ਆਪਣੀ ਸ਼ਾਪ ਤੇ ਜਾ ਕੇ ਕੰਮ ਕਾਰ ਸਟਾਰਟ ਕਰਦੇ ਆ, ਕਿਉਂਕਿ ਕੱਲ੍ਹ ਨੂੰ ਫੇਸਤਾ ਹੈ, ਕੱਲ੍ਹ ਨੂੰ ਸ਼ਨੀਵਾਰ ਹੈ, ਪਰਸੋਂ ਨੂੰ ਫੇਸਤਾ, ਤੇ ਸਾਨੂੰ ਥੋੜ੍ਹੀ ਤਿਆਰੀ ਮੇਰੀ ਥੋੜ੍ਹੀ ਪਹਿਲਾਂ ਕਰਨੀ ਪੈਣੀ ਹੈ, ਕਿਉਂਕਿ ਲੋਕ ਸਾਰੇ ਹੁਣ ਘਰੇ ਆ ਤੇ ਜਦੋਂ ਲੋਕ ਫਿਰ ਘਰ ਹੁੰਦੇ ਆ ਤੇ ਵੱਧ ਆਰਡਰ ਵੀ ਵੱਧ ਹੁੰਦੇ ਆ, ਕੰਮ ਥੋੜ੍ਹਾ ਵੱਧ ਜਾਂਦਾ ਹੈ, ਫਿਰ ਤਿਆਰੀ ਸ਼ਾਇਦ ਸਾਨੂੰ ਥੋੜ੍ਹੀ ਜੰਗੀ ਪੱਧਰ ਤੇ ਕਰਨੀ ਪੈਂਦੀ ਹੈ। ਇਸ ਕਰਕੇ ਆਪਾਂ ਹੁਣ ਚੱਲਦੇ ਹਾਂ ਆਪਣੀ ਸ਼ਾਪ ਤੇ। ਉਮੀਦ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਆਪਣਾ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ, ਹੈ ਨਾ ਮਿੱਤਰੀ? ਚੈਨਲ ਸਬਸਕ੍ਰਾਈਬ ਵੀ ਕਰਿਓ, ਬੈਲ ਆਈਕਨ ਤੇ ਕਲਿੱਕ ਕਰਿਓ ਤੇ ਸਵੇਰੇ ਮਿਲਦੇ ਹਾਂ ਸੋਹਣੇ ਜਿਹੇ ਵਲੌਗ ਦੇ ਵਿੱਚ ਸੋਹਣੀ ਜਿਹੀ ਸਵੇਰ ਦੇ ਨਾਲ। ਤਦ ਤੱਕ ਲਈ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।